ਸੁਣਦਾ ਮੇਜਰ ਰਾਜਸਥਾਨੀ।
ਮੇਜਰ ਰਾਜਸਥਾਨੀ ਹੋਣਾ ਬਾਰੇ ਇਹ ਸੁਣਿਆ ਜਾਂਦਾ ਕਿ ਉਹਨਾਂ ਨੇ ਗੈਂਗਸਟਰ ਕਤਲ ਕੀਤਾ ਸੀ।
ਇਹੋ ਇੱਕ ਕਾਰਨ ਬਣਿਆ ਸੀ ਇਹਨਾਂ ਦਾ ਗਾਇਕੀ ਦੇ ਵਿੱਚ ਆਉਣ ਦਾ। ਚੋਟੀ ਦਾ ਵੈਲੀ ਸੀ ਜਿਹਨੂੰ ਕੋਈ ਹੱਥ ਨਹੀਂ ਪਾ ਸਕਦਾ ਸੀ। ਇੱਕ ਲੇਡੀਜ਼ ਤੇ ਉਹਨਾਂ ਨੇ ਗਲਤ ਨਜ਼ਰ ਰੱਖੀ, ਉਹ ਗੈਂਗਸਟਰ ਨੇ। ਜੱਟਾਂ ਤੋਂ ਨਹੀਂ ਜਰਿਆ ਗਿਆ ਜੀ।
ਹੂੰ
ਉਹਨਾਂ ਨੇ ਪ੍ਰੋਪਰ ਪਲੈਨਿੰਗ ਕੀਤੀ, ਉਸ ਬਾਰੇ ਚੈਲੰਜ ਕਰਕੇ ਗਿਆ ਸੀ ਜੀ ਗੈਂਗਸਟਰ ਉਹ ਵੀ ਮੈਂ ਇਸ ਦਿਨ ਆਉਂਗਾ।
ਵੀ ਮੈਂ ਇਸ ਦਿਨ ਆਉਂਗਾ। ਹੂੰ
ਉਹੀ ਆਉਣ ਦਾ ਕਾਰਨ ਉਹਦੀ ਮੌਤ ਦਾ ਕਾਰਨ ਵੀ ਬਣੀ। ਬਾਹਲੀ ਅੱਤ ਚੁੱਕਦਾ, ਪਰ ਕਦੇ ਨਾ ਕਦੇ ਤਾਂ ਅੰਤ ਤਾਂ ਹਿਟਲਰ ਵਰਗਿਆਂ ਦਾ ਵੀ ਆਇਆ ਜੀ।
ਹੂੰ
ਕਿੰਨੀ ਪਾਵਰ ਸੀ ਉਹਨਾਂ ਕੋਲੇ। ਕਰਦੇ ਕਰਾਉਂਦੇ ਜਦੋਂ ਉਹਨੂੰ ਫੜਿਆ ਤੇ ਉਹਦੇ ਦੋ ਚਾਰ ਦੀਆਂ ਚਾਰ ਗੋਲੀਆਂ ਜੋ ਬਾਕੀ ਸੀ ਉਹਦੇ ਤਾਰਤੀਆਂ ਜੀ ਸੀਨੇ 'ਚ।
ਅੱਛਾ, ਦੋ ਵਿਆਹਾਂ ਦੀ ਕੀ ਗੱਲ ਹੈ? ਵਿਆਹ ਜਿਹੜਾ ਕਤਲ ਤੋਂ ਪਹਿਲਾਂ ਇੱਕ ਵਿਆਹ ਉਹਨਾਂ ਦਾ ਹੋਇਆ, ਇੱਕ ਬੇਟੀ ਵੀ ਸੀ।
ਘਰ ਜਵਾਈ ਦਾ ਚੱਕਰ ਸੀਗਾ ਜੀ, ਇਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਘਰ ਜਵਾਈ ਰਹੋ।
ਲੋਕ ਇਹ ਕਹਿੰਦੇ ਨੇ ਕਿ ਵੀ ਕਤਲ ਕੇਸ ਪੈਣ ਤੋਂ ਬਾਅਦ ਇਹ ਗੱਲ ਹੋਈ ਹੈ।
ਦਾਰੂ ਦਾ ਕੋਈ ਹਿਸਾਬ ਨਹੀਂ ਸੀ ਜਿੰਨੀ ਸਾਡੇ ਘਰੇ ਚੱਲਦੀ ਸੀ। ਉਹੀ ਕਾਰਨ ਹੈ ਕਿ ਮਾਤਾ ਜੀ ਨੂੰ ਇਹ ਜ਼ਿਆਦਾ ਫਿਕਰ ਸੀਗੀ ਕਿ ਨਾ ਪਵੇ ਨਾ ਵੀ ਇਸ ਤਰ੍ਹਾਂ।
ਇਹ ਦਾਰੂ ਹੀ ਕਾਰਨ ਮੌਤ ਦਾ ਬਣਦਾ ਹੈਗਾ ਜਾਂ ਇੱਕ ਚਰਚਾ ਇਹ ਛਿੜਦੀ ਹੈ ਕਿ ਮੇਜਰ ਰਾਜਸਥਾਨੀ ਨੂੰ ਕੁਝ ਪਾ ਕੇ ਦਿੱਤਾ ਗਿਆ ਸੀ? ਇੱਕ ਗੱਲ ਮੈਂ ਇਹ ਵੀ ਸੁਣਦਾ ਕਿ ਜਸਵਿੰਦਰ ਬਰਾੜ ਨੇ ਜਵਾਬ ਦਿੱਤਾ ਸੀਗਾ ਗਾਉਣ ਤੋਂ।
ਪੈਸੇ ਹਾਲਾਂਕਿ ਉਹਨਾਂ ਨੂੰ ਜਸਵਿੰਦਰ ਬਰਾੜ ਜੀ ਨੇ ਆਪਦੇ ਇੰਟਰਵਿਊ ਦੇ ਵਿੱਚ ਹੀ ਦੱਸਿਆ ਵੀ ਪੂਰੇ ਹੱਕ ਦੇ ਪੂਰੇ ਸੋਹਣੇ ਪੈਸੇ ਮਿਲ ਰਹੇ ਸੀ।
ਜੀ
ਬਠਿੰਡੇ ਦੇ ਕਲਾਕਾਰਾਂ ਦੀ ਜੋ ਸਪੈਸ਼ਲ ਗੱਲ ਸੀਗੀ, ਜੋ ਗਰੁੱਪ ਸੀ, ਮਾਹੀ ਨੰਗਲ ਸੀ, ਧਰਮਪ੍ਰੀਤ ਸੀ, ਬਲਕਾਰ ਸਿੱਧੂ ਸੀ ਜੀ, ਇੰਨੀ ਖੁਸ਼ੀ ਮਨਾਉਂਦੇ ਸੀ ਇੱਕ ਦੂਜੇ ਦੇ ਗੀਤ ਦੇ ਹਿੱਟ ਦੀ।
ਜੀ।
ਅੱਜ ਕੱਲ ਦੇ ਕਲਾਕਾਰ ਹੈਪੀ ਜੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੇ, ਆਪਾਂ ਨੂੰ ਵੀ ਪਤਾ ਹੈ।
ਬਲਕਾਰ ਸਿੱਧੂ ਹੁਣ ਮੰਤਰੀ ਵਾਲੀ ਕੁਰਸੀ ਤੇ ਬੈਠੇ ਆ, ਹੁਣ ਆਉਂਦੇ ਤੁਹਾਡੇ ਕੋਲੇ?
ਪਾਪਾ ਦੀ ਡੈਥ ਤੋਂ ਬਾਅਦ ਜੋ ਰੈਗੂਲਰ ਜ਼ਿਆਦਾ ਆਉਂਦੇ ਰਹੇ ਉਹ ਬਲਕਾਰ ਅੰਕਲ ਹੀ ਸੀ।
ਬੀਟ ਦੇਸੀਆ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਇੱਕ ਗੀਤ ਤੁਸੀਂ ਸਿੱਧੂ ਮੂਸੇਵਾਲੇ ਹੋਣਾ ਦਾ ਸੁਣਿਆ ਹੋਊਗਾ, ਜਿਸ ਦੇ ਵਿੱਚ ਅੰਮ੍ਰਿਤ ਮਾਨ ਵੀ ਉਹਨਾਂ ਦੇ ਨਾਲ ਨੇ, ਕਿ ਨੂਰ ਚਿਹਰੇ ਤੇ ਪਵੇ ਮੜੰਗਾ ਬੰਬੇ ਵਾਲੇ ਐਕਟਰ ਨਾਲ, ਅੱਜ ਵੀ ਗੱਭਰੂ ਪੈਲੀ ਵਾਹੁੰਦਾ ਹਿੰਦੁਸਤਾਨ ਟਰੈਕਟਰ ਨਾਲ, ਜੱਟ ਤੇ ਚੜੀ ਅੜਬ ਜ਼ਬਾਨੀ ਸੁਣਦਾ ਮੇਜਰ ਰਾਜਸਥਾਨੀ। ਅੱਜ ਮੇਜਰ ਰਾਜਸਥਾਨੀ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਪੁੱਤਰ ਦੇ ਨਾਲ ਤੇ ਉਹਨਾਂ ਦੀ ਪਤਨੀ ਦੇ ਨਾਲ ਗੱਲਬਾਤ ਕਰਾਂਗੇ ਦੇਸੀ ਬੀਟ ਪ੍ਰੋਗਰਾਮ ਦੇ ਵਿੱਚ। ਬਹੁਤ ਬਹੁਤ ਸਵਾਗਤ ਹੈ ਨਵਦੀਪ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ
ਸਤਿ ਸ਼੍ਰੀ ਅਕਾਲ ਹੈਪੀ ਜੀ।
ਸਤਿ ਸ੍ਰੀ ਅਕਾਲ।
ਵੀ। ਕਿਵੇਂ ਹੋ, ਠੀਕ ਹੋ?
ਹਾਂਜੀ।
ਜੀ ਬਿਲਕੁਲ ਵਧੀਆ।
ਮੈਂ ਗੀਤ ਦੀਆਂ ਲਾਈਨਾਂ ਬੋਲੀਆਂ ਨੇ ਜਦੋਂ ਇਹ ਗਾਣਾ ਆਉਂਦਾ ਸਿੱਧੂ ਮੂਸੇਵਾਲੇ ਦਾ, ਅੰਮ੍ਰਿਤ ਮਾਨ ਦੋਨਾਂ ਦਾ ਇਕੱਠਿਆਂ ਦਾ ਗਾਣਾ ਆਉਂਦਾ, ਤੇ ਇਸ ਦੇ ਵਿੱਚ ਮੇਜਰ ਰਾਜਸਥਾਨੀ ਦਾ ਨਾਂ ਆਉਂਦਾ, ਫਿਰ ਜਸਵਿੰਦਰ ਬਰਾੜ ਦਾ ਵੀ ਨਾਂ ਆਉਂਦਾ ਹੈਗਾ, ਤੇ ਉਸ ਤੋਂ ਬਾਅਦ ਚਰਚਾ ਛਿੜ ਜਾਂਦੀ ਹੈ ਕਿ ਲੋਕ ਲੱਭਦੇ ਨੇ ਮੇਜਰ ਰਾਜਸਥਾਨੀ ਕੌਣ ਸੀ।
ਜੀ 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 ਜੀ
ਹਾਲਾਂਕਿ ਪੁਰਾਣੇ ਸਮੇਂ 'ਚ ਲੋਕ ਜਾਣਦੇ ਨੇ, ਪਰ ਜਿਹੜੀ ਨਵੀਂ ਪੀੜ੍ਹੀ ਉਹ ਨਾਂ ਭੁੱਲ ਗਈ ਸੀਗੀ।
ਬਿਲਕੁਲ ਬਿਲਕੁਲ ਜੀ,
ਕਿਵੇਂ ਮਹਿਸੂਸ ਕੀਤਾ ਜਦੋਂ ਇਹ ਗਾਣਾ ਆਇਆ?
ਬਿਲਕੁਲ ਜੀ। ਦੇਖੋ 90 ਦੇ ਦਸ਼ਕ ਦੇ ਜੋ ਜਿਨ੍ਹਾਂ ਦਾ ਬਚਪਨ 90 ਦੇ ਵਿੱਚ ਸੀਗਾ, ਉਹ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਸੁਣਦੇ ਆਏ ਪਾਪਾ ਨੂੰ।
ਹੂੰ
ਪਰ ਜਦੋਂ ਅੰਮ੍ਰਿਤ ਮਾਨ ਤੇ ਸਿੱਧੂ ਮੂਸੇਵਾਲੇ ਜੀ ਦਾ ਗੀਤ ਆਇਆ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਉਹ ਸਰਚਾਂ ਵੱਧ ਗਈਆਂ, ਪਾਪਾ ਦੇ ਨਾਮ ਦੀਆਂ ਸਰਚਾਂ ਵੱਧ ਗਈਆਂ ਵੀ ਕੌਣ ਸੀ, ਲੋਕਾਂ ਨੇ ਸੁਣਨਾ ਚਾਹਿਆ, ਨਵੀਂ ਪੀੜ੍ਹੀ ਨੇ ਸੁਣਿਆ ਤੇ ਉਹਨਾਂ ਨੂੰ ਉਹ ਦੇਸੀ ਟੱਚ, ਸਿੰਪਲ ਜੋ ਉਹਨਾਂ ਦਾ ਅੰਦਾਜ਼ ਸੀ, ਉਹ ਇੰਨਾ ਕੁ ਪਸੰਦ ਆਇਆ ਕਿ ਉਹ ਦੁਬਾਰਾ ਹੁਣ ਤੋਂ ਲੈ ਕੇ ਲਗਾਤਾਰ ਫਿਰ ਹਾਈਲਾਈਟ ਹੋ ਗਿਆ ਜੀ ਨਾਮ ਇੱਕ ਵਾਰੀ ਫਿਰ। ਤਾਂ ਇਸ 'ਚ ਕਹਿਣਾ ਕੋਈ ਗਲਤ ਨਹੀਂ ਹੋਊਗਾ ਕਿ ਗਾਣੇ ਵਿੱਚ ਨਾਮ ਆਉਣ ਤੋਂ ਬਾਅਦ ਪਾਪਾ ਦਾ ਨਾਮ ਇੱਕ ਵਾਰ ਫਿਰ ਚਰਚਾ 'ਚ ਆ ਗਿਆ।
ਉਹਨਾਂ ਦੇ ਨਾਲ ਤੁਹਾਨੂੰ ਖੁਸ਼ੀ ਹੋਈ ਸੀ ਜਦੋਂ ਚਰਚਾ ਛਿੜੀ ਫਿਰ ਦੁਬਾਰਾ? ਇੱਕ ਵਾਰੀ ਤਾਂ ਤੁਸੀਂ ਪਰਿਵਾਰ ਬਿਲਕੁਲ ਹੀ ਰੁਕ ਗਏ ਸੀਗੇ ਕਿ ਤੁਸੀਂ ਵੀ ਰੋਕ ਦਿੱਤਾ ਸੀ ਬੱਚੇ ਨੂੰ ਕਿ ਇਸ ਪਾਸੇ ਨਹੀਂ ਜਾਣ
ਮੈਂ ਤੁਹਾਨੂੰ ਦੱਸ
ਹਾਂਜੀ ਹਾਂ, ਰੋਕਿਆ ਸੀ ਜੀ ਉਦੋਂ ਤਾਂ ਬੱਚੇ ਨੂੰ।
ਦੇਣਾਗਾ। ਕਾਰਨ ਕੀ ਸੀ ਰੋਕਿਆ ਤੁਸੀਂ? ਮਤਲਬ ਨਵਦੀਪ ਨੂੰ ਰੋਕ ਦਿੱਤਾ ਕਿ ਵੀ ਗਾਉਣ ਵਾਲੇ ਪਾਸੇ ਤਾਂ ਪਾਉਣੇ ਨਹੀਂ।
ਬਸ ਸਾਡਾ ਥੋੜ੍ਹਾ ਜਿਹਾ ਉਦੋਂ ਹਾਲਾਤ ਹੀ ਇਹੋ ਜਿਹੇ ਬਣ ਗਏ ਸੀ ਜੀ, ਤਾਂ ਕਰਕੇ ਸਾਨੂੰ ਫਿਰ ਰੋਕਣਾ ਪਿਆ ਬੱਚੇ ਨੂੰ।
ਤੁਸੀਂ ਅਕਸਰ ਇਹ ਗੱਲ ਕਹਿ ਦਿੰਦੇ ਹੋ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵੀ ਦਾਰੂ ਕਾਰਨ ਰਿਹਾ, ਵੀ ਮੇਰਾ ਬੱਚਾ ਵੀ ਦਾਰੂ ਨਾ ਪੀਣ ਲੱਗ ਜੇ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਬਸ ਉਦੋਂ ਛੋਟੇ ਵੀ ਬਹੁਤ ਸੀ ਜੀ, ਛੋਟੇ ਵੀ ਬਹੁਤ ਸੀ ਬੱਚੇ ਉਦੋਂ ਉਸ ਟਾਈਮ।
ਤੁਹਾਨੂੰ ਲੱਗਦਾ ਹੈ ਵੀ ਕਲਾਕਾਰ ਦਾਰੂ? ਹਾਂਜੀ, ਤੁਸੀਂ 4 ਸਾਲ ਦੇ ਸ਼ਾਇਦ ਨਾ, 4 ਸਾਲ
ਜੀ 4 ਸਾਲ ਦਾ ਸੀ,
ਹਾਂ, 5 ਸਾਲ ਦੇ।
ਦੇ।
ਹਾਂਜੀ।
ਤੁਹਾਨੂੰ ਲੱਗਦਾ ਵੀ ਦਾਰੂ, ਵੀ ਬਹੁਤ ਸਾਰੇ ਕਲਾਕਾਰ ਦਾਰੂ ਨਾਲ ਹੀ ਇਸ ਤਰ੍ਹਾਂ ਜਿਹੜੀ ਮੌਤਾਂ ਬਹੁਤ ਸਾਰੀਆਂ ਪਿਛਲੇ ਸਮੇਂ 'ਚ ਜਦੋਂ ਹੋਈਆਂ ਨੇ?
ਬਹੁਤ ਸੁਣੀਆਂ ਵੀ ਬਹੁਤ ਹੈ ਜੀ, ਤੇ ਸਾਡੇ ਘਰੇ ਵੀ ਇੱਕ ਦੋ ਐ ਹੋ ਚੁੱਕੇ ਚਾਂਸ, ਫਿਰ ਸਾਨੂੰ ਇਸ ਦਾ ਕਰਕੇ ਸਾਡਾ ਮਨ ਬਹੁਤ ਜ਼ਿਆਦਾ ਡਰ ਗਿਆ ਸੀ ਜੀ।
ਬਾਈ ਮੇਜਰ, ਜੋ ਤੁਸੀਂ ਇਹ ਇੱਕ ਇੰਟਰਵਿਊ ਤੁਹਾਡੀ ਮੈਂ ਗੱਲ ਸੁਣੀ ਹੈ ਕਿ ਤੁਸੀਂ ਕਿਹਾ ਕਿ ਸਾਡੇ ਪਰਿਵਾਰ 'ਚ ਕੋਈ ਦਾਰੂ ਨਹੀਂ ਪੀਂਦਾ ਸੀ ਰਾਜਸਥਾਨ 'ਚ।
ਹਾਂਜੀ ਹਾਂਜੀ
ਕੀ ਨਾਂ ਸੀ ਪਿੰਡ ਦਾ? ਬੁੱਟਰ 5 ਕੇ ਕੇ
5 ਕੇ ਕੇ ਬੁੱਟਰਾ।
ਹਾਂਜੀ, 5 ਕੇ ਕੇ ਬੁੱਟਰ।
5 ਕੇ ਕੇ ਬੁੱਟਰ, ਹਨਾ?
ਹਾਂਜੀ
ਵੀ ਪੰਜਾਬ ਆ ਕੇ ਲੱਗੇ ਨੇ, ਪੰਜਾਬ ਦੇ ਲੋਕਾਂ ਨੇ ਲਾਏ
ਹਾਂਜੀ, ਉੱਥੇ ਘਰੇ ਨਹੀਂ ਪੀਂਦੇ ਸੀ ਉਹ ਤਾਂ, ਬਸ ਜਦੋਂ ਆ ਗਾਇਕੀ 'ਚ ਪੈ ਗਏ ਉਦੋਂ ਹੀ ਥੋੜ੍ਹਾ ਜਿਹਾ ਵੱਧ ਪੀਣ ਲੱਗ ਗਏ, ਜ਼ਿਆਦਾ ਪੀਣ।
ਤੇ ਸੰਗਤ ਮਾੜੀ ਸੀ।
ਕੰਮ ਹੀ ਇਹੋ ਜਿਹਾ ਸੀ ਜੀ, ਆਪਾਂ ਸੰਗਤ ਨਹੀਂ ਕਹਿ ਸਕਦੇ ਮਾੜੀ ਸੀ, ਕੰਮ ਹੀ ਇਹੋ ਜਿਹਾ ਸੀ ਜੀ, ਇਹ ਕੰਮ ਚੱਲਦਾ ਹੀ ਨਹੀਂ ਸੀ।
ਜੀ। ਪਰ ਜਦੋਂ ਫਿਰ ਸਿੱਧੂ ਮੂਸੇਵਾਲਾ ਨਾਂ ਲੈਂਦਾ ਹੈਗਾ, ਫਿਰ ਤੁਸੀਂ ਇੱਕਦਮ ਫਿਰ ਉਹਦੇ ਚ ਆ ਜਾਂਦੇ ਹੋ ਵੀ ਅਸੀਂ ਇਸ ਫੀਲਡ 'ਚ ਨਵਦੀਪ ਨੂੰ ਲੈ ਕੇ ਜਾਣਾ ਜਾਂ ਮੈਂ ਆਪਣੇ ਪੋਤਰੇ ਨੂੰ ਇਸ ਫੀਲਡ 'ਚ ਲੈ ਕੇ ਜਾਣਾ।
ਹਾਂਜੀ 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 ਹਾਂਜੀ, ਲੈ ਕੇ ਆਵਾਂਗੇ ਜੀ ਬੱਚੇ ਨੂੰ। ਹੁਣ ਅਸੀਂ ਇਹੀ ਸੋਚਦੇ ਹਾਂ ਵੀ ਉਹਨੂੰ ਅਸੀਂ ਇਸ ਲਾਈਨ 'ਚ ਲੈ ਕੇ ਆਈਏ, ਜਦੋਂ ਵੱਡਾ ਹੋ ਗਿਆ ਵੀ ਅਸੀਂ ਉਹਨੂੰ।
ਜੀ ਨਵਦੀਪ।
ਹੈਪੀ ਜੀ, ਇਹਦੇ 'ਚ ਇੱਕ ਗੱਲ ਹੈ ਕਿ ਅਸੀਂ ਬੜੀ ਸ਼ਾਂਤੀ ਨਾਲ ਆਪਦਾ ਜੋ ਹੈ ਲਾਈਫ ਜੋ ਸਪੈਂਡ ਕਰ ਰਹੇ ਸੀ, ਮੈਂ ਬਿਜ਼ਨਸ ਕਰ ਰਿਹਾ ਸੀ, ਕਾਫੀ ਖੁਸ਼ ਰਹੇ ਅਸੀਂ, ਸਾਈਡ ਤੇ ਰਹੇ ਥੋੜਾ ਜਿਹਾ ਫੇਮ ਤੋਂ। ਵੈਸੇ ਵੀ ਸਾਨੂੰ ਫੇਮ ਦੀ ਕਦੇ ਭੁੱਖ ਨਹੀਂ ਸੀ, ਫੇਮ ਸਾਡੇ ਘਰੇ ਬਣੀ ਬਣਾਈ ਆਈ ਵੀ ਸੀ। ਕੀ ਹੋਇਆ ਕਿ ਮੈਂ ਤੁਹਾਨੂੰ ਜੇ ਦਿਲ ਦੀ ਗੱਲ ਦੱਸਾਂ ਕਿ ਪਾਪਾ ਦਾ ਲੈਵਲ ਕੀ ਸੀ, ਕੀ ਉਹ ਪੰਜਾਬੀ ਇੰਡਸਟਰੀ ਵਾਸਤੇ ਕਰਕੇ ਗਏ ਨੇ, ਇਹ ਐਕਚੁਅਲ 'ਚ ਅਹਿਸਾਸ ਮੈਨੂੰ ਪਿਛਲੇ 2 ਸਾਲਾਂ 'ਚ ਹੋਇਆ। ਸਾਨੂੰ ਖੁਦ ਨੂੰ ਆਈਡੀਆ ਹੀ ਨਹੀਂ ਸੀ ਸਾਡੇ ਪਰਿਵਾਰ ਨੂੰ ਵੀ ਮੇਰੇ ਪਾਪਾ ਕੀ ਸੀ, ਕੀ ਉਹ ਕਰਕੇ ਗਏ ਨੇ।
ਕਈ ਵਾਰੀ ਉਹੀ ਗੱਲ ਹੁੰਦੀ ਹੈ, ਬਾਹਰਲੇ ਬੰਦਿਆਂ ਨੂੰ ਜ਼ਿਆਦਾ ਪਤਾ ਹੁੰਦਾ, ਘਰ ਨੂੰ ਪਤਾ ਨਹੀਂ ਹੁੰਦਾ ਵੀ ਸਾਡਾ ਬੰਦਾ ਜਾਂ ਸਾਡਾ ਪਰਿਵਾਰਕ ਮੈਂਬਰ ਕਿੱਥੇ ਹੈ, ਵੀ ਐਡਾ ਨਾਂ।
ਜੀ ਬਿਲਕੁਲ ਨਹੀਂ, ਸਾਨੂੰ ਕੋਈ ਅਹਿਸਾਸ ਨਹੀਂ ਸੀਗਾ ਕਿ ਐਡਾ ਨਾ, ਸਾਨੂੰ ਕੋਈ ਅਹਿਸਾਸ ਨਹੀਂ ਸੀ। ਪਿਛਲੇ 2 ਸਾਲਾਂ ਦੇ ਵਿੱਚ ਜਦੋਂ ਮੈਂ ਮੇਲ ਜੋਲ ਥੋੜਾ ਜ਼ਿਆਦਾ ਸ਼ੁਰੂ ਕੀਤਾ ਬਾਹਰ ਦੇ ਲੋਕਾਂ ਨਾਲ, ਉਹਨਾਂ ਦੇ ਸਰੋਤਿਆਂ ਨਾਲ, ਤੇ ਅਹਿਸਾਸ ਹੋਇਆ ਕਿ ਇੱਕ ਕ੍ਰਿਸ਼ਮੇ ਦੇ ਵਾਂਗੂ ਆ ਸਾਡੇ ਲਈ ਸਾਰਾ ਕੁਝ।
ਰੋਜ਼ ਨਵੇਂ ਨਵੇਂ ਸਰਪ੍ਰਾਈਜ਼ ਦੇਖਣ ਨੂੰ ਮਿਲਦੇ ਨੇ ਉਹਨਾਂ ਲਈ। ਹਜੇ ਵੀ ਬਹੁਤ ਚੀਜ਼ਾਂ ਉਹਨਾਂ ਬਾਰੇ ਜੋ ਰੋਜ਼ ਨਵੀਂ ਨਵੀਂ ਪਤਾ ਲੱਗਦੀਆਂ ਨੇ, ਅਹਿਸਾਸ ਹੁੰਦਾ ਕਿ ਇਹ ਇੱਕ ਕਰਿਸ਼ਮਾ ਹੀ ਆ, ਇੱਕ ਕਮਾਲ ਹੀ ਆ, ਕੋਈ ਨਹੀਂ ਕਰ ਸਕਦਾ। ਆਪਾਂ ਗੱਲ ਕਰਦੇ ਹਾਂ ਕਿ ਮੈਨੂੰ ਲੱਗਦਾ ਮੈਂ 10 ਜਨਮ ਹੀ ਲੈ ਲਾਂ, ਮੈਂ ਉਹਨਾਂ ਵਰਗਾ ਨਹੀਂ ਬਣ ਸਕਦਾ। ਉਹ ਕੁਛ ਰੱਬੀ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਬੇ ਨਾਨਕ ਦੀ ਸਿੱਧਾ ਹੱਥ ਕਹਿ ਸਕਦੇ ਹਾਂ ਆਪਾਂ ਸਿਰ ਤੇ ਸੀ ਉਹਨਾਂ ਦੇ, ਜੋ ਉਹ ਕਰਕੇ ਨਾ ਤਾਂ ਸਿੱਖਿਆ ਜਾ ਸਕਦਾ, ਨਾ ਕਰਿਆ ਜਾ ਸਕਦਾ।
ਹੂੰ ਹੂੰ
ਅਸੀਂ ਆਪਦੀ ਕੋਸ਼ਿਸ਼ ਕਰਾਂਗੇ ਹੁਣ, ਜੋ ਜਿਸ ਕਾਬਲ ਅਸੀਂ ਹੈਗੇ ਆ, ਜੋ ਸਿੱਖਿਆ ਮੈਨੂੰ ਮੇਰੇ ਮਾਤਾ ਜੀ ਨੇ ਦਿੱਤੀ ਹੈ, ਅਸੀਂ ਆਪਦਾ ਕੰਮ ਜ਼ਰੂਰ ਕਰਾਂਗੇ ਹੁਣ, ਪਰ ਉਹਨਾਂ ਵਰਗਾ ਤਾਂ ਨਹੀਂ ਬਣਿਆ ਜਾ ਸਕਦਾ ਤੇ ਉਹ ਤਾਂ ਇੱਕ ਕਰਿਸ਼ਮਾ ਸੀ ਜੀ।
ਹੂੰ ਜੀ। ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਹੈਗਾ, ਗੈਂਗਸਟਰ ਕਰਦੇ ਨੇ, ਲੈ ਵੀ ਲੈਂਦੇ ਨੇ ਕਿ ਵੀ ਅਸੀਂ ਕੀਤਾ, ਦੱਸ ਵੀ ਦਿੰਦੇ ਨੇ ਪਰ ਮੇਜਰ ਰਾਜਸਥਾਨੀ ਹੋਣਾ ਬਾਰੇ ਇਹ ਸੁਣਿਆ ਜਾਂਦਾ ਕਿ ਉਹਨਾਂ ਨੇ ਗੈਂਗਸਟਰ ਕਤਲ ਕੀਤਾ ਸੀ ਇੱਕ।
ਜੀ। ਜੀ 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 ਇਹ ਉਹਨਾਂ ਦੇ ਗਾਇਕੀ ਕਰੀਅਰ ਤੋਂ ਥੋੜਾ ਪਹਿਲਾਂ ਦੀ ਗੱਲ ਹੈ। ਇਹੋ ਇੱਕ ਕਾਰਨ ਬਣਿਆ ਸੀ ਇਹਨਾਂ ਦਾ ਗਾਇਕੀ ਦੇ ਵਿੱਚ ਆਉਣ ਦਾ। ਅਸੀਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਸੀਗਾ ਇਹ। ਤੇ ਜੋ ਉਹਨਾਂ ਦਾ ਆਪਣਾ ਸਾਡਾ ਰਾਜਸਥਾਨ ਦੇ ਵਿੱਚ ਪਿੰਡ ਪੰਜ ਕੇ ਬੁੱਟਰਾ, ਉੱਥੇ ਹੀ ਰਹਿੰਦੇ ਸੀਗੇ। ਉੱਥੋਂ ਦਾ ਇੱਕ ਗੈਂਗਸਟਰ ਸੀਗਾ ਜਿਸ ਨੂੰ ਕਾਫੀ ਪਾਵਰਫੁਲ ਕਹਿ ਸਕਦੇ ਆਪਾਂ, ਪੈਸੇ ਵਜੋਂ ਵੀ, ਪੋਲੀਟੀਕਲੀ ਵੀ ਉਹਦੇ ਕਾਫੀ ਲਿੰਕ ਸੀਗੇ ਗੈਂਗਸਟਰ ਦੇ।
ਜਿਵੇਂ ਮਤਲਬ ਗੈਂਗਸਟਰ ਸਭ ਸ਼ਬਦ ਤਾਂ ਹੁਣ ਆਇਆ ਹੈਗਾ, ਉਦੋਂ
ਹਾਂਜੀ,
ਜੀ ਜੀ ਜੀ
ਵੈਲੀ ਕਹਿ ਦਿੰਦੇ ਸੀ, ਵੈਲ ਕਰਦੇ ਨੇ।
ਵੈਲੀ ਕਹਿ ਦਿੰਦੇ।
ਵੈਲੀ ਕਹਿ ਦਿੰਦੇ ਆ ਜੀ, ਵੈਲੀ ਵੈਲੀ ਕਹਿੰਦੇ, ਚੋਟੀ ਦਾ ਵੈਲੀ ਸੀ ਜਿਹਨੂੰ ਕੋਈ ਹੱਥ ਨਹੀਂ ਪਾ ਸਕਦਾ ਸੀ।
ਹਾਂ। ਹੂੰ
ਤੇ ਕੀ ਹੋਇਆ ਜੀ, ਉਹ ਪਿੰਡ ਆਇਆ ਹੋਊਗਾ, ਪਿੰਡ ਸਾਡੇ ਉੱਥੇ ਹਰ ਸਾਲ ਉੱਥੇ ਕੁਝ ਮੇਲਾ ਟਾਈਪ ਲੱਗਦਾ ਹੁੰਦਾ ਸੀ, ਉੱਥੇ ਆਏ ਸੀਗੇ ਤੇ ਉਹਨਾਂ ਨੇ ਆਪਾਂ ਰੀਅਲਟੀ ਇਹ ਸੀਗੀ ਕਿ ਸਾਡੇ ਪਰਿਵਾਰ ਚੋਂ ਹੀ ਇੱਕ ਲੇਡੀਜ਼ ਤੇ ਉਹਨਾਂ ਨੇ ਗਲਤ ਨਜ਼ਰ ਰੱਖੀ ਉਹ ਗੈਂਗਸਟਰ ਨੇ।
ਜੀ। ਹੂੰ
ਤੇ ਪਾਪਾ ਵਰਗਿਆਂ ਨੂੰ ਜਦੋਂ ਇਸ ਗੱਲ ਬਾਰੇ ਪਤਾ ਲੱਗਿਆ ਤੇ ਜੱਟਾਂ ਤੋਂ ਨਹੀਂ ਜਰਿਆ ਗਿਆ ਜੀ।
ਹੂੰ
ਉਹਨਾਂ ਨੇ ਪ੍ਰੋਪਰ ਪਲੈਨਿੰਗ ਕੀਤੀ, ਉਸ ਬਾਰੇ ਪਲੈਨਿੰਗ ਕੀਤੀ ਤੇ ਉਹਨਾਂ ਨੂੰ ਪਤਾ ਸੀ ਕਿ ਫਲਾਣੇ ਦਿਨ ਉਸਨੇ ਸਾਡੇ ਪਿੰਡ ਆਉਣਾ ਹੈ। ਗੈਂਗਸਟਰ ਵੀ ਥੋੜਾ ਇਸ ਹਿਸਾਬ ਦਾ ਸੀ, ਚੈਲੰਜ ਕਰਕੇ ਗਿਆ ਸੀ ਜੀ ਗੈਂਗਸਟਰ ਉਹ ਵੀ ਮੈਂ ਇਸ ਦਿਨ ਆਉਂਗਾ।
ਕੋਈ ਚੈਲੰਜ ਕੀਤਾ ਸੀ ਵੀ ਮੈਂ ਇਸ ਦਿਨ ਆਉਂਗਾ। ਹੂੰ
ਉਹ ਆਇਆ ਜੀ, ਉਹੀ ਆਉਣ ਦਾ ਕਾਰਨ ਉਹਦੀ ਮੌਤ ਦਾ ਕਾਰਨ ਵੀ ਬਣੀ। ਅਸਲਾ ਤਾਂ ਉਦੋਂ ਨਹੀਂ ਹੁੰਦਾ ਸੀ ਕਿਸੇ ਕੋਲੇ, ਪਰ ਉਹ ਗੈਂਗਸਟਰ ਕੋਲੇ ਜ਼ਰੂਰ ਅਸਲਾ ਸੀਗਾ। ਉਹਦੇ ਕੋਲ ਇੱਕ ਰਿਵਾਲਵਰ ਸੀ ਤੇ ਉਹ ਹਮੇਸ਼ਾ ਬੁਲਟ ਤੇ ਆਉਂਦਾ ਸੀਗਾ।
ਹੂੰ ਜੀ।
ਟਾਵੇਂ ਟੱਲੇ ਪਿੰਡਾਂ 'ਚ ਬੁਲਟ ਹੁੰਦਾ ਸੀਗਾ ਜੀ, ਬੁਲਟ ਦੀ ਆਵਾਜ਼ ਉਹ ਦੂਰੋਂ ਹੀ ਪਤਾ ਲੱਗ ਜਾਂਦੀ ਹੈ ਕਿ ਬੁਲਟ ਆ ਰਿਹਾ।
ਹੂੰ
ਉਹਦੇ ਲਈ ਪਲੈਨਿੰਗ ਕੀਤੀ ਗਈ, ਉਹ ਪਿੰਡ 'ਚ ਐਂਟਰ ਹੁੰਦਾ, ਬੜੇ ਹੀ ਉਹਨਾਂ ਨੂੰ ਪਲੈਨਿੰਗ ਦੇ ਨਾਲ ਉਹਨੂੰ ਫੜਿਆ ਜਾਂਦਾ ਤੇ ਫੜਨ ਤੋਂ ਬਾਅਦ ਜਦੋਂ ਉਹਨੂੰ ਉਮੀਦ ਨਹੀਂ ਸੀ ਗੈਂਗਸਟਰ ਨੂੰ ਵੀ ਮੈਨੂੰ ਮੂਹਰੋਂ ਕੰਪੀਟੀਸ਼ਨ ਮਿਲੂਗਾ, ਤੇ ਉਹਦਾ ਜੋ ਰਿਵਾਲਵਰ ਸੀਗਾ ਇਹਨਾਂ ਨੇ ਆਪਦੇ ਹੱਥ 'ਚ ਕਰ ਲਿਆ।
ਜੀ। ਹੂੰ
ਉਹਦੇ ਭੱਜਦੇ ਦੇ ਦੋ ਗੋਲੀਆਂ ਵੀ ਮਾਰੀਆਂ ਲੱਤ ਤੇ।
ਹੂੰ
ਉਹ ਪਿੰਡ 'ਚ ਕਿਸੇ ਕੋਲੇ ਆਉਂਦਾ ਹੁੰਦਾ ਸੀ ਜਿਹਨੂੰ ਉਹ ਉਸ ਦੇ ਰਿਵਾਲਵਰ ਨਾਲ ਹੀ।
ਉਹ ਉਸ ਦੇ ਰਿਵਾਲਵਰ ਨਾਲ ਹੀ। ਹੂੰ
ਜਦੋਂ ਉਹਨੂੰ ਬੁਲਟ ਤੋਂ ਸਿੱਟਿਆ, ਉਹਦਾ ਰਿਵਾਲਵਰ ਵੀ ਥੱਲੇ ਡਿੱਗ ਗਿਆ।
ਜੀ। ਹੂੰ
ਮੇਰੇ ਪਾਪਾ ਸੀ ਤੇ ਮੇਰੇ ਬੋਹੜ ਤਾਇਆ ਜੀ, ਦੋਨਾਂ ਨੇ ਜੋ ਹੈ ਇਹ ਪਲੈਨਿੰਗ ਸਾਰੀ ਕੀਤੀ ਸੀਗੀ।
ਜੀ। ਹੂੰ
ਉਹ ਭੱਜ ਕੇ ਤੇ ਉਸੇ ਸਾਡੇ ਪਿੰਡ ਦੇ ਵਿੱਚ ਇੱਕ ਲੇਡੀ ਸੀਗੀ, ਉਹਨਾਂ ਨੂੰ ਉਹਨੂੰ ਦਾਦੀ ਜਾਂ ਮੰਮਾ ਕੁਛ ਕਹਿੰਦਾ ਹੁੰਦਾ ਸੀ, ਉਹ ਉਹਨਾਂ ਦੇ ਘਰੇ ਜਾਂਦਾ ਹੁੰਦਾ ਸੀ। ਉਹ ਉਹਨਾਂ ਦੇ ਘਰੇ ਗਿਆ, ਤੇ ਬੰਦੇ ਨੂੰ ਨਹੀਂ ਸਮਝ ਆਈ, ਕਿਉਂਕਿ ਉਹਨੂੰ ਉਮੀਦ ਨਹੀਂ ਸੀ ਨਾ ਵੀ ਮੈਨੂੰ ਇਹ ਵਾਪਰੂਗਾ।
ਵੀ ਇਹ ਵਾਪਰੂਗਾ।
ਕਿ ਉਹ ਗੱਲ ਨਾ ਕੋਈ ਬਾਹਲੀ ਅੱਤ ਚੁੱਕਦਾ, ਪਰ ਕਦੇ ਨਾ ਕਦੇ ਤਾਂ ਅੰਤ ਤਾਂ ਹਿਟਲਰ ਵਰਗਿਆਂ ਦਾ ਵੀ ਆਇਆ ਜੀ।
ਹੂੰ ਜੀ।
ਕਿੰਨੀ ਪਾਵਰ ਸੀ ਉਹਨਾਂ ਕੋਲੇ। ਉਹ ਜਾ ਕੇ ਉਹ ਲੇਡੀਜ਼ ਦੇ ਘਰੇ ਪੇਟੀ ਥੱਲੇ ਲੁੱਕ ਗਿਆ ਜੀ। ਪਰ ਇਹਨਾਂ ਨੇ ਉਹਦੇ ਮਿੱਥੀ ਪਈ ਸੀ ਵੀ ਅੱਜ ਜਾਂ ਉਹ ਨਹੀਂ ਤੇ ਜਾਂ ਆਪਾਂ ਨਹੀਂ। ਪਾਪਾ ਨੇ ਉਹਦੇ ਰਿਵਾਲਵਰ ਨਾਲ ਹੀ ਦੋ ਗੋਲੀਆਂ ਤਾਂ ਉੱਥੇ ਉਹਦੇ ਮਾਰ ਹੀ ਚੁੱਕੇ ਸੀ, ਲੱਤ ਤੇ ਲੱਗੀ, ਜ਼ਖਮੀ ਹੋ ਗਿਆ ਸੀ ਉਹ। ਕਰਦੇ ਕਰਾਉਂਦੇ ਜਦੋਂ ਉਹਨੂੰ ਫੜਿਆ ਤੇ ਉਹਦੇ ਦੋ ਚਾਰ ਦੀਆਂ ਚਾਰ ਗੋਲੀਆਂ ਜੋ ਬਾਕੀ ਸੀ ਉਹਦੇ ਤਾਰਤੀਆਂ ਜੀ ਸੀਨੇ 'ਚ।
ਕਤਲ ਕਰਨ ਤੋਂ ਬਾਅਦ ਇਹ ਵੀ ਸੁਣਿਆ ਜਾਂਦਾ ਕਿ ਤੁਹਾਡੇ ਤਾਇਆ ਜੀ ਸਾਰਾ ਆਪਣੇ ਉੱਪਰ ਲੈ ਲੈਂਦੇ ਨੇ, ਰਾਜਸਥਾਨੀ ਮੇਜਰ ਸਾਹਿਬ ਨੂੰ ਬਰੀ ਕਰਾ ਦਿੰਦੇ ਨੇ।
ਜੀ। ਪਾਪਾ ਨੂੰ ਕੁਝ ਟਾਈਮ ਦੀ ਜੇਲ੍ਹ ਹੋਈ ਸੀ, 6-7 ਮਹੀਨਿਆਂ ਦੀ।
ਹਾਂਜੀ, 6-7 ਮਹੀਨੇ।
6-7 ਮਹੀਨੇ ਉਹ ਜੇਲ੍ਹ ਦੇ ਵਿੱਚ ਰਹੇ ਸੀ। ਉਹੀ ਜੇਲ੍ਹ ਚੋਂ ਮੇਜਰ ਸਿੰਘ ਤੋਂ ਉਹ ਮੇਜਰ ਰਾਜਸਥਾਨੀ ਬਣ ਕੇ ਹੀ ਆਏ ਸੀ।
ਹੂੰ
ਉੱਥੇ ਕਰਨ ਨੂੰ ਕੁਝ ਨਹੀਂ ਹੁੰਦਾ ਸੀ, ਉੱਥੇ ਗਾਉਣਾ ਸ਼ੁਰੂ ਕੀਤਾ, ਲਿਖਣ ਦਾ ਵੀ ਸ਼ੌਂਕ ਸੀ ਇਹਨਾਂ ਨੂੰ।
ਜੀ।
ਜੇਲ੍ਹ 'ਚ ਉਹਨਾਂ ਦੇ ਬਾਕੀ ਜੋ ਉੱਥੇ ਸਾਥੀ ਉਹਨਾਂ ਨੂੰ ਮਿਲੇ, ਉਹਨਾਂ ਵੱਲੋਂ ਕਾਫੀ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਵੀ ਤੁਹਾਡੇ 'ਚ ਕਲਾ ਹੈ।
ਹੂੰ
ਉਹਨਾਂ ਨੇ ਉਸ ਗੱਲ ਨੂੰ, ਸ਼ੌਂਕ ਉਹਨਾਂ ਨੂੰ ਪਹਿਲਾਂ ਵੀ ਸੀ, ਪਰ ਉੱਥੇ ਫ੍ਰੀ ਟਾਈਮ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਿਆ, ਉਹਨਾਂ ਨੇ ਇਸ ਚੀਜ਼ ਨੂੰ ਅਪਣਾ ਲਿਆ।
ਜੀ।
ਜੇਲ੍ਹ ਤੋਂ ਬਾਹਰ ਆ ਕੇ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਨਹੀਂ।
ਹੂੰ
ਖੇਤੀਬਾੜੀ ਪਿੰਡ ਕਰਦੇ ਸੀ ਤੇ ਖੇਤੀਬਾੜੀ ਪਾਸੇ ਰੱਖ ਕੇ ਬਹੁਤ ਵੱਡਾ ਉਹਨਾਂ ਨੇ ਆਪਦੀ ਲਾਈਫ ਦਾ ਜੋ ਹੈ ਰਿਸਕ ਲਿਆ ਉਦੋਂ।
ਜੀ।
ਚੱਲ ਪਏ ਇਸ ਲਾਈਨ ਚੋਂ, ਸਪੋਰਟ ਕੋਈ ਨਹੀਂ ਮਿਲੀ, ਕਿਉਂ ਚੰਗਾ ਨਹੀਂ ਸਮਝਿਆ ਜਾਂਦਾ ਸੀ, ਸਮਾਂ ਉਹੋ ਜਿਹਾ ਸੀ, ਕਹਿੰਦੇ ਸੀ ਨਚਾਰ ਹੈ ਜੀ।
ਹੂੰ
ਇਸ ਤਰੀਕੇ ਦੇ ਵਰਡ ਜੋ ਹੈ ਉਦੋਂ ਯੂਜ਼ ਕੀਤੇ ਜਾਂਦੇ ਸੀ।
ਪਰਿਵਾਰ ਦੇ ਵਿੱਚ ਇਹ ਕਿਹਾ ਜਾਂਦਾ ਸੀਗਾ,
ਹਾਂਜੀ।
ਜੀ ਜੀ ਜੀ।
ਮਤਲਬ ਬਹੁਤ ਮੈਂ ਸੁਣਿਆ ਹੈਗਾ ਕਿ ਵਿਰੋਧ ਹੁੰਦਾ ਰਿਹਾ ਹੈਗਾ, ਬਹੁਤ ਸਮੇਂ ਤੱਕ ਹੁੰਦਾ ਰਿਹਾ, ਤੁਹਾਡੇ ਵੀ ਪਰਿਵਾਰ ਵੱਲੋਂ ਹੁੰਦਾ ਰਿਹਾ ਕਿ ਅਸੀਂ ਤਾਂ ਜੱਟ ਦੇਖਿਆ ਸੀ ਖੇਤ 'ਚ ਹਲ ਵਾਹੁੰਦਾ ਤੇ ਇਹ ਤੂੰਬੀ ਢੋਲਕੀ ਤੇ ਆਇਆ ਬੈਠਾ।
ਹਾਂਜੀ, ਸਾਰੇ ਹੀ ਕਰਦੇ ਸੀ ਉਦੋਂ ਐਂ ਕਹਿੰਦੇ ਸੀ ਵੀ। <laughs> ਹਾਂਜੀ, ਉਦੋਂ। ਹਾਂਜੀ ਹਾਂ।
ਅੱਛਾ, ਦੋ ਵਿਆਹਾਂ ਦੀ ਕੀ ਗੱਲ ਹੈ? ਵਿਆਹ ਜਿਹੜਾ ਕਤਲ ਤੋਂ ਪਹਿਲਾਂ ਇੱਕ ਵਿਆਹ ਉਹਨਾਂ ਦਾ ਹੋਇਆ, ਇੱਕ ਬੇਟੀ ਵੀ ਸੀ?
ਨਹੀਂ ਨਹੀਂ, ਬੱਚਾ ਕੋਈ ਨਹੀਂ ਸੀ ਜੀ।
ਬੱਚਾ ਕੋਈ ਨਹੀਂ ਸੀ।
ਹਾਂਜੀ।
ਪਹਿਲਾਂ ਜੋ ਵਿਆਹ ਹੋਇਆ ਸੀਗਾ, ਉਹਨਾਂ ਕੋਲੇ ਕਾਫੀ ਜ਼ਮੀਨ ਜਾਇਦਾਦ ਸੀਗੀ।
ਹੂੰ
ਉਹਨਾਂ ਦੇ ਬ੍ਰਦਰ ਨਹੀਂ ਸੀ ਲੇਡੀਜ਼ ਦੇ ਕੋਈ।
ਜੀ। ਘਰ ਜਵਾਈ ਦਾ ਚੱਕਰ ਸੀ।
ਉਹਨਾਂ ਵੱਲੋਂ ਘਰ ਜਵਾਈ ਦਾ ਚੱਕਰ ਸੀਗਾ ਜੀ। ਇਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਘਰ ਜਵਾਈ ਰਹੋ, ਕਾਫੀ ਜ਼ਮੀਨ ਜਾਇਦਾਦ ਜੋ ਸੀਗੀ ਵੀ ਤੁਸੀਂ ਸਾਂਭੋ।
ਹੂੰ
ਇਹ ਕਹਿੰਦੇ ਵੀ ਜਿਹੜੀ ਚੀਜ਼ ਤੇ ਮੇਰਾ ਹੱਕ ਨਹੀਂ, ਜਿਹੜੀ ਚੀਜ਼ ਮੇਰੀ ਨਹੀਂ, ਵੀ ਮੈਂ
ਨਹੀਂ, ਨਾਲੇ ਲੋਕ ਇਹ ਕਹਿੰਦੇ ਨੇ ਕਿ ਵੀ ਕਤਲ ਕੇਸ ਪੈਣ ਤੋਂ ਬਾਅਦ ਇਹ ਗੱਲ ਹੋਈ ਹੈ।
ਨਹੀਂ ਜੀ, ਉਹ ਦੋਨੇ ਗੱਲਾਂ ਇਹ ਪੈਰਲਲ ਚੱਲ ਜਾਂਦੀਆਂ, ਪਰ ਇਹ ਗੱਲਾਂ 'ਚ ਫਰਕ ਆ ਥੋੜਾ ਜਿਹਾ।
ਹੂੰ
ਤੇ ਇਹਨਾਂ ਨੇ ਉਦੋਂ ਡਿਸੀਜਨ ਲਿਆ ਆਪਦੀ ਲਾਈਫ ਦਾ ਕਿ ਮੈਂ ਘਰ ਜਵਾਈ ਨਹੀਂ ਰਹੂੰਗਾ। ਇਹਨਾਂ ਨੇ ਆਪਦੀ ਲਾਈਫ ਉੱਥੋਂ ਦੁਬਾਰਾ ਸ਼ੁਰੂ ਕੀਤੀ ਸਿੰਗਿੰਗ ਦੇ ਕਰੀਅਰ ਦੇ ਵਿੱਚ।
ਜੀ।
ਜੇ ਕੋਈ ਆਮ ਬੰਦਾ ਹੁੰਦਾ, ਅਗਲਾ ਕਹਿੰਦਾ ਯਾਰ ਸਾਰਾ ਕੁਝ ਬਣਿਆ ਬਣਾਇਆ ਮੈਨੂੰ ਮਿਲਦਾ, ਮੈਂ ਜਾ ਕੇ ਬਹਿ ਜਾਂਦਾ ਟੌਰ ਨਾਲ।
ਹੂੰ
ਪਰ ਇਹਨਾਂ ਦੀ ਲਿਖੀ ਸੀ, ਇਹਨਾਂ ਦੀ ਕਿਸਮਤ ਸੀ, ਇਹਨਾਂ ਨੂੰ ਆਪਣੀ ਮਿਹਨਤ ਤੇ ਭਰੋਸਾ ਸੀ।
ਜੀ।
ਜਦੋਂ ਬੰਦੇ ਦੇ ਅੰਦਰੋਂ ਆਵਾਜ਼ ਆ ਜਾਏ ਵੀ ਮੈਂ ਇਹ ਕੰਮ ਕਰ ਸਕਦਾ ਤੇ ਮੈਂ ਕਰਨਾ ਹੀ ਆ।
ਹੂੰ
ਕਈ ਡੋਲ ਜਾਂਦੇ ਨੇ, ਕਈ ਕਰ ਜਾਂਦੇ ਨੇ, ਤੇ ਕਰਨ ਵਾਲਿਆਂ ਦਾ ਦੁਨੀਆ ਤੇ ਨਾਮ ਹੋ ਜਾਂਦਾ ਤੇ ਨਾਮ ਅੱਜ
ਫਿਰ ਡਿਵੋਰਸ ਹੋ ਗਿਆ ਉਸ ਵਿਆਹ ਦਾ
ਹਾਂਜੀ।
ਉਦੋਂ ਡਿਵੋਰਸ ਕਿਹੜੇ ਹੁੰਦੇ ਸੀਗੇ ਜੀ, ਬਸ
<laughs>
ਪੰਚਾਇਤ ਦੇ ਵਿੱਚ ਹੀ।
ਬਸ।
ਹਾਂ।
ਹਾਂਜੀ ਹਾਂਜੀ।
ਫਿਰ ਦੂਸਰਾ ਵਿਆਹ ਹੁੰਦਾ ਗਿਆ ਤੁਹਾਡੇ ਨਾਲ ਨਾ?
ਜੀ
ਹਾਂਜੀ ਹਾਂ।
ਤੁਸੀਂ ਦੱਸਦੇ ਹੋ ਕਿ ਤੁਹਾਡੀ ਭੂਆ ਉਹ ਇੱਧਰ ਇਸ ਘਰ ਸੀ ਜੀ,
ਹਾਂਜੀ, ਮੇਰੀ ਭੂਆ ਉਸ ਘਰੇ, ਹਾਂਜੀ, ਜਿਹੜੇ ਇਹਨਾਂ ਦੇ ਤਾਇਆ ਜੀ ਉਹਨਾਂ ਦੇ ਘਰੇ।
ਜਿਹੜੇ ਬੋਹੜ ਸਿੰਘ ਜਿਹਨਾਂ ਦੀ ਤੁਸੀਂ ਗੱਲ ਕਰਦੇ ਹੋ
ਜੀ ਜੀ ਜੀ
ਹਾਂਜੀ ਹਾਂਜੀ, ਉਹਨਾਂ ਨੇ ਸਾਡਾ ਰਿਸ਼ਤਾ ਕਰਾਇਆ ਸੀ ਭੂਆ ਜੀ।
ਜੀ। ਫਿਰ ਗਾਣਾ ਤਾਂ ਪਹਿਲਾਂ ਸ਼ੁਰੂ ਕਰਤਾ ਸੀ ਤੁਹਾਡੇ ਵਿਆਹ ਤੋਂ?
ਨਹੀਂ ਜੀ, ਉਹ ਤਾਂ ਘਰੇ ਸੀ, ਖੇਤੀਬਾੜੀ ਕਰਦੇ ਸੀ ਉਦੋਂ ਮਗਰ।
ਕਿੰਨੇ ਸਾਲ ਖੇਤੀਬਾੜੀ ਕਰੀ ਫਿਰ ਬਾਈ ਉਹਨਾਂ ਨੇ ਉਹ ਜੇਲ੍ਹ ਤੋਂ ਆਉਣ ਤੋਂ ਬਾਅਦ?
ਸਾਡੇ ਵਿਆਹ ਤੋਂ 6 ਸਾਲ ਜੀ, 6 ਸਾਲ ਬਾਅਦ।
6 ਸਾਲ ਖੇਤੀ ਕਰੀ।
ਹਾਂਜੀ, 6 ਸਾਲ।
ਉਹਨਾਂ ਨੂੰ ਸ਼ੌਂਕ ਸੀ, ਗਾਉਂਦੇ ਰਹਿੰਦੇ ਸੀ,
ਉਹ ਖੇਤ ਜਾਂਦੇ ਕਹਿੰਦੇ ਡੋਲੂ ਡੋਲੂ ਨਾਲ ਕਹਿੰਦੇ ਗਾਉਂਦੇ ਸੀ।
ਖੇਤ ਜਾਂਦੇ ਡੋਲੂ। ਹਾਂ ਜੀ ਹਾਂ ਹਾਂ।
ਹਾਂਜੀ।
ਉਹ ਪਿੰਡ ਵਾਲੇ ਉਹਨਾਂ ਦੇ ਜੋ ਯਾਰ ਦੋਸਤ ਨੇ, ਜਦੋਂ ਮੈਂ ਜਾਂਦਾ ਹੁਣ ਵੀ ਪਿੰਡ ਸਾਡੇ ਰਾਜਸਥਾਨ, ਉਹ ਉਹਨਾਂ ਦੇ ਫਰੈਂਡ ਸੀ ਜੋ ਕਲਾਸਮੇਟ ਸੀ,
ਗੁਰੂ ਦੀਦਾਰ ਸੰਧੂ ਨੂੰ ਮੰਨਦੇ,
ਉਹਨਾਂ ਨੇ ਕੋਈ ਗੁਰੂ ਧਾਰਿਆ ਨਹੀਂ ਹੋਇਆ ਸੀ, ਉਹਨਾਂ ਨੂੰ ਪਸੰਦ ਸੀਗੇ, ਜ਼ਿਆਦਾ ਸੁਣਦੇ ਸੀ ਉਹਨਾਂ ਨੂੰ।
ਸੁਣਦੇ ਰਹਿੰਦੇ ਸੀ, ਮਿਲੇ ਵੀ ਸੀਗੇ?
ਨਹੀਂ ਮਿਲੇ? ਨਹੀਂ
ਨਹੀਂ, ਮਿਲੇ ਸੀ ਜੀ।
ਹਾਂਜੀ
ਮਿਲੇ ਸੀ।
ਹਾਂ, ਮਿਲੇ ਸੀ ਇੱਕ ਵਾਰ।
ਜੀ।
ਕੋਈ ਪ੍ਰੋਗਰਾਮ ਸੀਗਾ ਇੱਧਰ ਲੁਧਿਆਣੇ ਕੋਲੇ, ਉੱਥੇ ਮਿਲੇ ਸੀ ਜੀ ਉਹਨਾਂ ਨੂੰ।
ਹਾਂ, ਉਹਨਾਂ ਦੀ ਸਟੇਜ ਤੇ ਪਾਪਾ ਨੇ ਉਹਨਾਂ ਦਾ ਹੀ ਗੀਤ ਉਹਨਾਂ ਨੂੰ ਗਾ ਕੇ ਕਾਫੀ ਪ੍ਰਭਾਵਿਤ ਕੀਤਾ ਸੀ, ਮੈਂ ਵੀ ਇਹ ਗੱਲ ਸੁਣੀ ਸੀ।
ਹਾਂ, ਸੁਣਿਆ
ਜੀ।
ਮਿਲੇ ਸੀ, ਹਾਂਜੀ।
ਅੱਛਾ, ਜਦੋਂ ਫਿਰ ਉੱਥੋਂ ਛੱਡ ਕੇ ਆਉਣੇ ਆ, ਤੁਸੀਂ ਕਹਿੰਦੇ ਪਰਿਵਾਰ ਵਿਰੋਧ ਕਰਦਾ, ਪਹਿਲਾਂ ਪੰਜਾਬ ਇਕੱਲੇ ਆਉਂਦੇ ਨੇ ਕਿ ਤੁਸੀਂ ਨਾਲ ਆਉਂਦੇ ਹੋ?
ਇਕੱਲੇ ਹੀ ਆਏ ਸੀ ਜੀ ਪਹਿਲਾਂ, ਅਸੀਂ ਤਾਂ ਬਾਅਦ ਚ ਆਏ।
ਇੱਥੇ ਜਦੋਂ ਇਕੱਲੇ ਆਉਂਦੇ ਨੇ ਪਹਿਲਾਂ ਬਠਿੰਡੇ ਆਉਂਦੇ ਨੇ?
ਹਾਂਜੀ। ਨਹੀਂ, ਉਹ ਪਹਿਲਾਂ ਆਏ ਸੀ ਜੀ ਉੱਥੇ ਲੁਧਿਆਣੇ ਕੋਲੇ, ਸਾਡੀ ਮਾਸੀ ਜੀ ਹੈ, ਮੇਰੀ ਮਾਸੀ ਜੀ।
ਹੂੰ ਹੂੰ
ਉਹ ਸਾਡੇ ਮਾਸੜ ਜੀ ਨੇ ਵੀ ਬਹੁਤ ਸਾਥ ਦਿੱਤਾ ਗਾਇਕੀ ਦਾ। ਅਸਲ 'ਚ ਉਹ ਹੀ ਗਾਇਕ ਬਣਾਉਣ ਵਾਲਾ ਸੀ ਜੀ ਉਹਨਾਂ ਨੂੰ।
ਜੀ। ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਭਰਪੂਰ ਸਿੰਘ ਜੀ ਸੀ ਮੇਰੇ ਮਾਸੜ ਜੀ ਦਾ।
ਜੀ
ਤੇ ਇੱਕ ਸੇਖੇ ਦਾ ਮੀਤ ਸੀ, ਗੁਰਮੀਤ ਮੀਤਾ, ਗਾਣੇ ਲਿਖਦਾ ਸੀ।
ਜੀ। ਹੂੰ।
ਉਹ ਵੀ ਸਾਡੇ ਰਿਸ਼ਤੇਦਾਰੀ 'ਚ ਹੀ ਸੀਗਾ ਜੀ। ਉਹ ਗਏ ਸੀ ਉਦੋਂ ਸਾਡੇ ਕੋਲੇ ਤੇ ਉਹਨਾਂ ਦੇ ਕੋਲ ਹੀ ਰਹਿੰਦੇ ਸੀ ਜੀ ਜ਼ਿਆਦਾ ਉੱਥੇ।
ਉਹਨਾਂ ਦੇ ਨਾਲ ਹੀ ਆ ਗਏ
ਹਾਂਜੀ
ਇਹ ਦੋ ਪਰਸਨ, ਦੋ ਨਾਮ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਜਰ ਰਾਜਸਥਾਨੀ ਨੂੰ ਲੈ ਕੇ ਆਏ।
ਹਾਂਜੀ
ਸਪੋਰਟ ਇਹ ਦੋ ਬੰਦਿਆਂ ਦੀ ਸਪੋਰਟ ਸੀ, ਓਨਲੀ ਦੋ ਬੰਦਿਆਂ ਦੀ।
ਹਾਂਜੀ ਹਾਂਜੀ ਹਾਂਜੀ
ਗੁਰਮੀਤ ਮੀਤ ਤੇ ਭਰਪੂਰ ਸਿੰਘ। ਅੱਛਾ, ਫਿਰ ਉਹ ਇੱਥੇ ਆਪਦਾ ਸਟਰਗਲ ਸ਼ੁਰੂ ਕਰਦੇ ਨੇ, ਸੰਘਰਸ਼ ਸ਼ੁਰੂ ਕਰਦੇ ਨੇ ਗਾਇਕੀ ਦੇ ਖੇਤਰ 'ਚ। ਫਿਰ ਜਦੋਂ ਚਰਚਾ 'ਚ ਆਉਂਦੀ ਹੈ ਫਿਰ ਤੁਸੀਂ ਇੱਥੇ ਆਉਂਦੇ ਹੋ?
ਹਾਂਜੀ ਹਾਂ।
ਜਦੋਂ ਚਰਚਾ ਛਿੜ ਜਾਂਦੀ ਹੈ ਕਿ ਮੇਜਰ ਰਾਜਸਥਾਨੀ ਆਇਆ ਕੋਈ ਮਾਰਕੀਟ 'ਚ,
ਹਾਂਜੀ, ਅਸੀਂ ਭਦੌੜ ਆਏ ਸੀ ਜੀ ਜਦੋਂ ਭਦੌੜ।
ਫਿਰ ਭਦੌੜ ਰਹੇ ਹੋ। ਪਰ ਤੁਸੀਂ ਇਹ ਵੀ ਗੱਲ ਕਹਿੰਦੇ ਹੋ ਕਿ ਉੱਥੇ ਸਾਡੀ ਖੇਤੀ ਬਹੁਤ ਸੀ ਤੇ ਇੱਥੇ ਜਦੋਂ ਨਵਦੀਪ ਦਾ ਜਨਮ ਹੋਇਆ ਸਾਬਣ ਕਿਸੇ ਦੇ ਘਰੋਂ ਮੰਗ ਕੇ ਲਿਆਏ।
ਹਾਂਜੀ, ਭਦੌੜ। ਬਸ ਉਦੋਂ ਹਾਲਾਤ ਹੀ ਇਹੋ ਜਿਹੇ ਸੀਗੇ ਜੀ ਕੁਛ।
ਨਹੀਂ, ਇਹ ਗੱਲ ਕਿਉਂ ਕਰਦੇ ਹੋ ਫਿਰ? ਖੇਤੀ ਤਾਂ ਉੱਥੇ ਬਹੁਤ ਸੀਗੀ, ਪੈਸਾ ਤਾਂ ਸੀਗਾ ਹੀ।
ਪੈਸਾ ਤਾਂ ਹੈਗੇ।
ਨਾਲ ਨਹੀਂ ਕੁਝ ਲੈ ਕੇ ਆਏ ਸੀ ਜੀ,
ਹਾਂ,
ਹਾਂਜੀ
ਆਪਦੇ ਦਮ ਤੇ ਆਏ ਸੀਗੇ ਜੀ।
ਆਪਦੇ ਦਮ ਤੇ ਆਏ ਸੀ ਕਿਉਂਕਿ ਵਿਰੋਧ ਸੀਗਾ।
ਹਾਂਜੀ।
ਵਿਰੋਧ ਸੀਗਾ,
ਹੂੰ।
ਨਹੀਂ, ਘਰਦਿਆਂ ਨੇ ਜਮਾਂ ਕਹਿ ਦਿੱਤਾ ਸੀ ਕਿ ਵੀ ਮੇਜਰ ਸਿਆਂ ਵਾਪਸ ਨਾ ਮੁੜੀ ਜੇ ਤੂੰ ਆ ਗਾਇਕੀ ਵਾਲੇ ਖੇਤਰ ਜਾਣਾ,
ਸਪੋਰਟ ਕੋਈ ਨਹੀਂ ਸੀ, ਫਾਈਨੈਂਸ਼ੀਅਲ ਵੀ ਤੇ ਵੈਸੇ ਵੀ ਨਹੀਂ।
ਮਾਨਸਿਕ ਵੀ ਨਹੀਂ।
ਹਾਂਜੀ।
ਫਿਰ ਬਾਅਦ ਚ ਕਿਉਂ? ਬਾਅਦ ਚ ਤਾਂ ਕਹਿੰਦੇ ਕਿ ਬੈਗ ਚੱਕਣ ਲੱਗ ਗਏ ਸੀਗੇ ਪੈਸਿਆਂ ਵਾਲੇ।
ਇਹ ਤਾਂ ਫਿਰ ਦੇਖੋ ਹੈਪੀ ਜੀ, ਜਦੋਂ ਨਾਮ ਬਣ ਜਾਂਦਾ ਫਿਰ ਤਾਂ ਘਰੇ ਇੱਕ ਟਾਈਮ ਤੇ 40-40 ਜਣੇ ਦੀ ਰੋਟੀ ਬਣਦੀ ਸੀ,
ਹਾਂ।
ਜੀ।
ਤਿੰਨ ਤਿੰਨ ਬਹਾਦਰ ਹੁੰਦੇ ਸੀ।
ਹੂੰ
ਉਹ ਦਾਰੂ ਵਾਲੀ ਗੱਲ ਆ ਜਾਂਦੀ ਹੈ ਜੀ, ਜਿੰਨੇ ਆਉਂਦੇ ਸਾਰੇ ਪੀਣ ਵਾਲੇ ਆਉਂਦੇ ਸੀ।
ਹੂੰ
ਦਾਰੂ ਦਾ ਕੋਈ ਹਿਸਾਬ ਨਹੀਂ ਸੀ ਜਿੰਨੀ ਸਾਡੇ ਘਰੇ ਚੱਲਦੀ ਸੀ। ਉਹੀ ਕਾਰਨ ਹੈ ਕਿ ਮਾਤਾ ਜੀ ਨੂੰ ਇਹ ਜ਼ਿਆਦਾ ਫਿਕਰ ਸੀਗੀ ਕਿ ਨਾ ਪਵੇ ਨਵੀਂ ਇਸ ਲਾਈਨ 'ਚ।
ਇਹ ਦਾਰੂ ਹੀ ਕਾਰਨ ਮੌਤ ਦਾ ਬਣਦਾ ਹੈਗਾ ਜਾਂ ਇੱਕ ਚਰਚਾ ਇਹ ਛਿੜਦੀ ਹੈ ਕਿ ਮੇਜਰ ਰਾਜਸਥਾਨੀ ਨੂੰ ਕੁਝ ਪਾ ਕੇ ਦਿੱਤਾ ਗਿਆ ਸੀ?
ਨਹੀਂ ਨਹੀਂ ਜੀ, ਦਾਰੂ ਦਾ ਹੀ ਕਾਰਨ ਹੈ ਕੋਈ।
ਨਹੀਂ, ਉਹ ਤਾਂ ਪੁਆਇੰਟ ਕੋਈ ਕੀ ਕਹਿ ਸਕਦੇ ਹਾਂ ਜੀ, ਕਿਹਨੇ ਲਿਆਂਦਾ ਹੋਊਗਾ, ਘਰੇ ਪਰਿਵਾਰ ਦੇ ਲੋਕ ਸੀ ਜੀ, ਕੋਈ
ਹਾਂਜੀ,
ਨਹੀਂ।
ਬਾਹਰਲਾ ਬੰਦਾ ਨਹੀਂ ਸੀ। ਦਾਰੂ ਹੀ ਕਾਰਨ ਸੀਗੀ, ਹਾਰਟ ਅਟੈਕ ਜੋ ਹੈ ਜ਼ਿਆਦਾ ਡਰਿੰਕ ਕਾਰਨ ਹੀ ਹੋਇਆ ਸੀ, ਜ਼ਿਆਦਾ ਡਰਿੰਕ ਕਰ।
ਜ਼ਿਆਦਾ ਡਰਿੰਕ ਕਰਦੇ ਸੀ। ਤੁਸੀਂ ਰੋਕਦੇ ਨਹੀਂ ਸੀਗੇ?
ਰੋਕਦੇ ਸੀ ਜੀ, ਅਸੀਂ ਤਾਂ ਬਹੁਤ ਰੋਕਦੇ ਸੀ, ਪਰ ਉਦੋਂ ਥੋੜ੍ਹਾ ਜਿਹਾ ਫਿਰ ਕੰਮ ਹੀ
ਘਰੇ ਲੜਾਈ ਹੋ ਜਾਂਦੀ ਸੀ ਅਕਸਰ, ਜਿਵੇਂ ਮੈਂ ਸੁਣਿਆ ਕਿ ਲੜਾਈ ਹੋ ਜਾਂਦੀ ਸੀ, ਨਵਦੀਪ ਨੂੰ ਗੱਡੀ 'ਚ ਬਿਠਾਇਆ, ਸਵੇਰ ਨੂੰ ਨਵਦੀਪ ਰਾਜਸਥਾਨ ਹੁੰਦਾ ਸੀਗਾ।
<laughs> ਐਂ ਤਾਂ ਬਹੁਤ ਕੁਛ ਹੋ ਜਾਂਦਾ ਸੀ ਜੀ। ਫਿਰ ਹੁਣ ਬਾਹਲੀਆਂ ਗੱਲਾਂ ਕਰਾਂਗੇ ਤਾਂ ਕੋਈ ਫਾਇਦਾ ਨਹੀਂ ਜੀ ਉਹਨਾਂ ਦਾ।
ਉਹਨਾਂ ਦੇ ਸੁਭਾਅ ਬਾਰੇ ਮੈਂ ਸੁਣਿਆ ਨਵਦੀਪ ਬਾਈ, ਜਿਵੇਂ ਤੁਸੀਂ ਚਲੋ ਛੋਟੇ ਸੀਗੇ ਪਰ ਤੁਹਾਨੂੰ ਆਪਣੀ ਮਾਤਾ ਤੋਂ ਸੁਣਨ ਨੂੰ ਮਿਲਿਆ ਹੋਊਗਾ, ਆਪਣੇ ਪਰਿਵਾਰ ਦੇ ਵਿੱਚੋਂ ਸੁਣਨ ਨੂੰ ਮਿਲਿਆ ਹੋਊਗਾ, ਕਹਿੰਦੇ ਸੁਭਾਅ ਬੜਾ ਪਿਆਰਾ ਸੀ, ਮਿੱਠਾ ਸੀ।
ਹਾਂ।
ਉਹ ਇਹ ਨਹੀਂ ਸੋਚਦੇ ਸੀ ਕਿ ਮੈਂ ਬਹੁਤ ਵੱਡਾ ਗਾਇਕ ਹਾਂ, ਤੇ ਉਹ ਆਮ ਹੀ ਲੋਕਾਂ ਨੂੰ ਮਿਲਦੇ ਸੀ। ਜਿਵੇਂ ਅੱਜ ਕੱਲ੍ਹ ਵਾਲੇ ਗਾਇਕ ਤਾਂ ਬਾਉਂਸਰ ਰੱਖਦੇ ਨੇ 25 25 30 30।
ਨਹੀਂ ਜੀ, ਬੌਂਸਰ ਤਾਂ ਉਹਨਾਂ ਨੇ ਕਦੇ ਵੀ ਨਹੀਂ ਰੱਖੇ।
ਹੂੰ।
ਉਹਨਾਂ ਨੂੰ ਖੁਸ਼ੀ ਹੁੰਦੀ ਸੀ ਲੋਕ ਉਹਨਾਂ ਨੂੰ ਮਿਲਣ ਆਉਂਦੇ ਸੀ।
ਜੀ।
ਜਿੰਨੀ ਲੋਕਾਂ ਨੂੰ ਖੁਸ਼ੀ ਹੁੰਦੀ ਵੀ ਅਸੀਂ ਮੇਜਰ ਰਾਜਸਥਾਨੀ ਨੂੰ ਮਿਲ ਕੇ ਆਏ ਹਾਂ, ਉਦੋਂ ਵੱਧ ਖੁਸ਼ੀ ਮੇਜਰ ਰਾਜਸਥਾਨੀ ਨੂੰ ਹੁੰਦੀ ਸੀ।
ਜੀ। ਹੂੰ।
ਕਿਸੇ ਵੀ ਫਲਾਣੇ ਪਿੰਡ 'ਚ ਪ੍ਰੋਗਰਾਮ ਹੁੰਦਾ ਸੀ, ਘੰਟਾ ਪਹਿਲਾਂ ਜਾਂਦੇ ਸੀ ਵੀ ਮੈਨੂੰ ਲੋਕ ਮਿਲਣਗੇ, ਮਿਲਦੇ ਸੀ ਸਾਰਿਆਂ ਨਾਲ।
ਜੀ। ਹੂੰ।
ਪ੍ਰੋਗਰਾਮ ਤੋਂ ਬਾਅਦ ਵੀ ਘੰਟਾ ਲਾ ਕੇ ਆਉਂਦੇ ਸੀ।
ਹੂੰ।
ਜੇ ਫਲਾਣੇ ਨੇ ਕਹਿ ਦੇਣਾ ਵੀ ਸਾਡੇ ਘਰੇ ਚਲੋ ਜੀ, ਸਾਡਾ ਨਾਲ ਘਰ ਹੈ, ਜ਼ਰੂਰ ਜਾਂਦੇ ਸੀ, ਚਾਹੇ 5 ਮਿੰਟ ਚਾਹੇ 3 ਮਿੰਟ, ਇਹੀ ਤਾਂ ਕਾਰਨ ਹੈ ਹੈਪੀ ਜੀ ਅੱਜ ਤੀਜੀ ਪੀੜ੍ਹੀ ਸੁਣਦੀ ਹੈ 25 ਸਾਲਾਂ ਤੋਂ।
ਜੀ। ਜਾਣਾ ਹੀ ਜਾਣਾ।
ਜੋ ਮੇਜਰ ਰਾਜਸਥਾਨੀ ਨੂੰ ਮਿਲਿਆ ਉਹ ਕਦੇ ਭੁੱਲ ਨਹੀਂ ਸਕਦਾ।
ਮੈਂ ਇੱਕ ਉਹਨਾਂ ਦੀ ਵੀਡੀਓ ਵੀ ਦੇਖੀ ਸੀ, ਮੰਜੇ ਤੇ ਪਏ ਨੇ ਉਹ।
ਹਾਂਜੀ, ਲੋਕ ਦਾਰੂ ਪੀ ਰਹੇ ਆ, ਮੰਜੇ ਤੇ ਪਏ ਸੀ, ਕੋਈ ਅਨਨੋਨ ਪਰਸਨ ਆਉਂਦੇ ਆ ਉਹਨਾਂ ਨੂੰ ਮਿਲਣ, ਮੰਜੇ ਤੋਂ ਖੜੇ ਹੋ ਕੇ ਬੈਠਦੇ ਆ, ਉਹਨਾਂ ਨੂੰ ਮਿਲਦੇ ਆ, ਇਨਵਾਈਟ ਕਰਦੇ ਆ, ਆਪਣੇ ਕੋਲੇ ਬਿਠਾਉਂਦੇ ਆ।
ਉਹ ਲੋਕ ਦਾਰੂ ਪੀ ਰਹੇ ਨੇ ਆਲੇ ਹੂੰ। ਹੂੰ।
ਉਸੇ ਗਲਾਸਾਂ 'ਚ ਉਹ ਪੈਗ ਲਾ ਰਹੇ ਸੀ, ਉਸੇ 'ਚ ਉਹਨਾਂ ਦੇ ਸਰੋਤੇ ਲਾ ਰਹੇ ਸੀ, ਉਹਨਾਂ ਨੇ ਕੋਈ ਫਰਕ ਹੀ ਨਹੀਂ ਸੀ
ਪਿਆਰ ਗੀਤ ਬਹੁਤ ਗਾਏ ਉਹਨਾਂ ਨੇ, ਮੁਹੱਬਤ ਵਾਲੇ ਗੀਤ।
ਜੀ।
ਅੱਜ ਕੱਲ੍ਹ ਵਾਲੇ ਗਾਣਿਆਂ 'ਚ ਗੈਂਗਸਟਰਵਾਦ, ਹਥਿਆਰ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਹੈ?
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ ਜੀ। ਦੇਖੋ, ਜ਼ਰੂਰੀ ਨਹੀਂ ਕਿ ਜੇ ਫੇਮ ਚਾਹੀਦੀ ਹੈ ਤਾਂ ਅਸਲੇ ਵਾਲੇ ਪਾਸੇ ਜਾਣਾ ਜ਼ਰੂਰੀ ਸਮਝਦੇ ਲੋਕ, ਪਤਾ ਨਹੀਂ ਕਿਉਂ ਕਾਰਨ ਅੱਜ ਦਾ ਬਣ ਗਿਆ।
ਹੂੰ। ਹੂੰ।
ਤੁਸੀਂ ਪੁਰਾਣਾ ਮੈਟਰ ਚੱਕੋ, ਅੱਜ ਵੀ ਲੋਕ ਪੁਰਾਣਾ ਮੈਟਰ ਜ਼ਿਆਦਾ ਟਾਈਮ ਕਿਉਂ ਸੁਣਦੇ ਆ?
ਅਗਲੇ ਕਹਿੰਦੇ, ਸਾਰੇ ਕਹਿੰਦੇ old is gold.
Old is gold ਦਾ ਕਾਰਨ ਇਹ ਹੈ ਜੀ, ਜਿੰਨੇ ਵੀ ਮੁੰਡੇ ਬਾਹਰ ਟਰੱਕਿੰਗ ਕਰਦੇ ਆ, ਜਿਨ੍ਹਾਂ ਨੇ ਜ਼ਿਆਦਾ ਸੁਣਨਾ ਨਾ ਲਗਾਤਾਰ, ਉਹਨਾਂ ਰੂਟ ਕੈਨੇਡਾ ਤੋਂ ਕਿੰਨੀ ਕਿੰਨੀ ਦੂਰ ਅਮਰੀਕਾ ਤੱਕ ਵੀ ਟਰੱਕਿੰਗ ਉਹ ਕਰਦੇ ਨੇ।
ਜੀ। ਨਹੀਂ, ਪਰ ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਉਹ ਤਾਂ ਅਸੀਂ ਕਹਿ ਰਹੇ ਹਾਂ ਓਲਡ is gold ਕਿਉਂਕਿ ਅਸੀਂ ਪੁਰਾਣੇ ਸੁਣੇ ਸੀ, ਜਿਹੜੀ ਅੱਜ ਵਾਲੀ ਪੀੜ੍ਹੀ ਉਹ ਵੀ ਕਹੂਗੀ ਅੱਜ ਵਾਲੇ ਵੀ ਓਲਡ is gold 'ਚ ਜਾਣਗੇ।
ਅੱਜ ਵਾਲੀ ਪੀੜ੍ਹੀ ਜੋ ਮੇਰੇ ਪਾਪਾ ਦੇ ਫੈਨ ਨੇ, ਮੇਰੇ ਨਾਲ ਕਾਫੀ ਜੁੜੇ ਹੋਏ ਨੇ, ਫੋਨ ਵੀ ਆਉਂਦੇ ਨੇ, ਉਹ ਉਹਨਾਂ ਦੀ ਕੀ ਲਫ਼ਜ਼ ਹੁੰਦੇ ਨੇ, ਨਵਾਂ ਗਾਣਾ ਜੀ ਅਸੀਂ ਇੱਕ ਦਿਨ ਦੋ ਦਿਨ, ਪਰ ਸਵਾਦ ਕਹਿੰਦੇ ਜੀ ਧਰਮਪ੍ਰੀਤ ਤੇ ਮੇਜਰ ਰਾਜਸਥਾਨੀ ਚੋਂ ਹੀ ਆਉਂਦਾ।
ਹਾਂ। ਜੀ। ਹੂੰ।
ਬੋਰ ਨਹੀਂ ਹੁੰਦੇ ਜੀ, ਜਿੰਨੇ ਵਾਰੀ ਸੁਣਦੇ ਨਵੇਂ ਲੱਗਦੇ ਆ।
ਧਰਮਪ੍ਰੀਤ ਵੀ ਆਉਂਦੇ ਸੀ ਘਰ?
ਇਹ ਗਰੁੱਪ ਸੀਗਾ ਜੀ ਬਠਿੰਡੇ, ਧਰਮਪ੍ਰੀਤ, ਹਰਦੇਵ ਮਾਈ ਨੰਗਲ।
ਪੂਰਾ ਗਰੁੱਪ ਸੀ ਬਠਿੰਡੇ ਵਾਲੇ ਕਲਾਕਾਰ ਵੱਜਦੇ ਸੀ ਸਾਰੇ।
ਬਠਿੰਡੇ ਵਾਲੇ ਕਲਾਕਾਰਾਂ ਦੀ ਜੋ ਖਾਸੀਅਤ ਸੀ,
ਹਾਂ ਕਹਿੰਦੇ।
ਇਹ ਦੋਸ਼ ਬੜਾ ਲੱਗਦਾ ਰਿਹਾ, ਬਠਿੰਡੇ ਵਾਲੇ ਤਾਂ ਰੋਣ ਰੋਣ ਵਾਲੇ ਗਾਣੇ ਬਾਹਲੇ ਗਾਉਂਦੇ ਯਾਰ, ਸੈਡ Song।
ਅੱਜ ਵੀ ਲੋਕ ਸੁਣੀ ਜਾਂਦੇ ਆ ਜੀ।
ਧਰਮਪ੍ਰੀਤ ਨੂੰ ਵੀ ਸੁਣਦੇ ਆ।
ਧਰਮਪ੍ਰੀਤ ਵਰਗਾ ਵੀ ਕਿੱਥੇ ਕੋਈ ਬਣ ਸਕਦਾ ਜੀ। ਦੇਖੋ, ਬਠਿੰਡੇ ਦੇ ਕਲਾਕਾਰਾਂ ਦੀ ਜੋ ਸਪੈਸ਼ਲ ਗੱਲ ਸੀਗੀ, ਜੋ ਗਰੁੱਪ ਸੀ, ਮਾਹੀ ਨੰਗਲ ਸੀ, ਧਰਮਪ੍ਰੀਤ ਸੀ, ਬਲਕਾਰ ਸਿੱਧੂ ਸੀ ਜੀ।
ਜੀ।
ਜਦੋਂ ਪਾਪਾ ਦਾ ਇੱਕ ਪ੍ਰੋਗਰਾਮ ਸੀ ਹਿਮਾਚਲ ਵਾਲੇ ਪਾਸੇ, ਉਦੋਂ ਬਲਕਾਰ ਸਿੱਧੂ ਜੀ ਦੀ ਨਵੀਂ ਨਵੀਂ ਟੇਪ ਆਈ ਸੀ, ਮੱਝ ਦੀ ਮੋਮਬੱਤੀ ਉੱਥੇ ਢਾਬੇ ਤੇ ਰੋਟੀ ਖਾਣ ਲਈ ਰੁਕੇ ਤੇ ਪਾਪਾ ਨੇ ਸੁਣਿਆ ਵੀ ਬਲਕਾਰ ਜੀ ਦਾ, ਬਲਕਾਰ ਅੰਕਲ ਦਾ ਗੀਤ ਚੱਲ ਰਿਹਾ।
ਹੂੰ। ਜੀ।
ਉੱਥੋਂ ਉਹਨਾਂ ਨੇ ਫੋਨ ਲਾਇਆ ਸੀ ਵੀ ਬਲਕਾਰ, ਤੇਰੀ ਟੇਪ ਹਿੱਟ ਹੋ ਗਈ ਯਾਰ, ਇੱਥੇ ਵੀ ਚੱਲ ਰਹੀ ਹੈ।
ਹੂੰ।
ਇੰਨੀ ਖੁਸ਼ੀ ਮਨਾਉਂਦੇ ਸੀ ਇੱਕ ਦੂਜੇ ਦੇ ਗੀਤ ਦੇ ਹਿੱਟ ਦੀ। ਅੱਜ ਕੱਲ ਦੇ ਕਲਾਕਾਰ ਹੈਪੀ ਜੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੇ, ਆਪਾਂ ਨੂੰ ਵੀ ਪਤਾ। ਮੈਂ ਕਿਸੇ ਵੀ ਕਲਾਕਾਰਾਂ ਨੂੰ ਨਹੀਂ ਕਹਿ ਰਿਹਾ, ਕਿਸੇ ਨੂੰ ਆਪਾਂ ਲਾ ਕੇ ਨਹੀਂ ਗੱਲ ਕਹਿ ਰਹੇ, ਪਰ ਆਪਾਂ ਨੂੰ ਪਤਾ ਨਹੀਂ ਜਰਦੇ, ਨਹੀਂ ਫੜਦੇ।
ਬਾਂਹ ਨਹੀਂ ਫੜਦੇ। ਪਹਿਲਾਂ ਫੜਦੇ ਸੀ।
ਖੁਸ਼ੀ ਹੁੰਦੀ ਸੀ ਇੱਕ ਦੂਜੇ ਦੀ, ਉਹਨਾਂ ਨੂੰ ਇੱਕ ਦੂਜੇ ਦੀ ਤਰੱਕੀ 'ਚ ਆਪਦੀ ਤਰੱਕੀ ਦੇਖਦੇ ਸੀ, ਤਾਂ ਹੀ ਤਾਂ ਦੁਨੀਆ ਯਾਦ ਕਰਦੀ ਹੈ ਜੀ।
ਬਲਕਾਰ ਸਿੱਧੂ ਹੁਣ ਮੰਤਰੀ ਵਾਲੀ ਕੁਰਸੀ ਤੇ ਬੈਠੇ ਆ, ਹੁਣ ਆਉਂਦੇ ਆ ਤੁਹਾਡੇ ਕੋਲੇ?
ਜੀ, ਰਾਮਪੁਰੇ ਜਦੋਂ ਉਹਨਾਂ ਨੂੰ ਟਿਕਟ ਮਿਲੀ, ਬਿਲਕੁਲ ਵੋਟਾਂ ਪਾਈਆਂ ਜੀ।
ਤੁਸੀਂ ਵੀ ਵੋਟਾਂ ਪਾਈਆਂ ਹੋਣੀਆਂ।
ਪਹਿਲਾਂ ਸਭ ਨਾਲੋਂ ਪਹਿਲਾਂ ਜਦੋਂ ਉਹ ਮੇਰੇ ਕੋਲੇ ਆਏ ਕਿ ਰਾਮਪੁਰੇ ਦੀ ਟਿਕਟ ਮਿਲ ਗਈ ਹੈ, ਸਾਡੇ ਘਰੇ ਆਏ, ਰਾਤ ਨੂੰ ਡਿਨਰ ਵੀ ਕੀਤਾ ਉਹਨਾਂ ਨੇ।
ਬਲਕਾਰ ਸਿੱਧੂ ਹੋਣਾ ਨੇ
ਜੀ, ਸਾਰਿਆਂ ਨਾਲੋਂ ਪਹਿਲਾਂ ਰਾਮਪੁਰੇ ਮੇਰੇ ਕੋਲੇ ਆਏ ਸੀ ਕਿ ਉਹਨਾਂ ਦਾ ਆਪਦਾ ਘਰ ਸੀ।
ਜੀ।
ਵੈਸੇ ਵੀ ਪਾਪਾ ਦੀ ਡੈਥ ਤੋਂ ਬਾਅਦ ਜੋ ਰੈਗੂਲਰ ਜ਼ਿਆਦਾ ਆਉਂਦੇ ਰਹੇ ਉਹ ਬਲਕਾਰ ਅੰਕਲ ਹੀ ਸੀ। ਹਰ ਦੀਵਾਲੀ ਤੇ ਇਹਨਾਂ ਨੇ ਸਾਨੂੰ ਗਿਫਟ ਬੱਚਿਆਂ ਨੂੰ ਭੇਜਣੇ ਹੀ ਭੇਜਣੇ ਹੁੰਦੇ ਸੀ, ਜਦੋਂ ਤੱਕ ਇਹ ਬਠਿੰਡੇ ਰਹਿੰਦੇ ਸੀ।
ਹੂੰ।
ਜਦੋਂ ਮੋਹਾਲੀ ਮੂਵ ਹੋ ਗਏ, ਚਲੋ ਦੂਰ ਹੋ ਗਏ, ਪਰ ਇਹ ਮੇਰੇ ਸੰਪਰਕ 'ਚ ਜ਼ਰੂਰ ਸੀਗੇ ਤੇ ਬੜੀ ਖੁਸ਼ੀ ਹੋਈ ਜਦੋਂ ਵੀ ਉਹ ਤੇ ਆਪਣੇ ਘਰ ਦੇ ਨੇੜੇ ਹੀ ਰਹਿੰਦੇ ਨੇ।
ਜੀ। ਹੂੰ।
ਮੈਨੂੰ ਉਹਨਾਂ ਦੀ ਬਹੁਤ ਸਪੋਰਟ ਹੈ।
ਜੀ।
ਮੈਂ ਉਹਨਾਂ ਨੂੰ ਐਜ਼ ਏ ਮੰਤਰੀ ਤਾਂ ਨਹੀਂ ਮਿਲਦਾ, ਪਰ ਮੈਨੂੰ ਤਾਂ ਉਹ ਸਾਡੇ ਅੰਕਲ ਹੀ ਲੱਗਦੇ ਨੇ।
ਹੂੰ।
ਹਾਂਜੀ
ਅੱਛਾ, ਜਿਵੇਂ ਜੋੜੀਆਂ, ਜੇ ਆਪਾਂ ਦੁਗਾਣਾ ਜੋੜੀ ਦੀ ਗੱਲ ਕਰੀਏ ਤਾਂ ਦੁਗਾਣੇ ਨੂੰ ਮੇਜਰ ਰਾਜਸਥਾਨੀ ਫਿਰ ਲੈ ਕੇ ਆਉਂਦੇ ਨੇ ਇੱਕ ਨਵੇਂ ਤਰੀਕੇ ਦੇ ਨਾਲ।
ਜੀ।
ਬਹੁਤ ਸਾਰੀਆਂ ਜੋੜੀਆਂ ਉਹਨਾਂ ਨਾਲ ਬਣੀਆਂ, ਬਹੁਤ ਸਾਰੀਆਂ ਟੁੱਟੀਆਂ, ਅੱਜ ਵੀ ਬਣਦੀਆਂ ਨੇ, ਟੁੱਟ ਜਾਂਦੀਆਂ ਨੇ ਜੋੜੀਆਂ। ਬਹੁਤ ਸਾਰੇ ਗਾਇਕਾਵਾਂ ਨਾਲ, ਕੋ ਗਾਇਕਾਵਾਂ ਨਾਲ ਗਾਇਆ।
ਇਹਦੇ 'ਚ
ਇੱਕ ਗੱਲ ਮੈਂ ਇਹ ਵੀ ਸੁਣਦਾ ਕਿ ਜਸਵਿੰਦਰ ਬਰਾੜ ਨੇ ਜਵਾਬ ਦਿੱਤਾ ਸੀਗਾ ਗਾਉਣ ਤੋਂ।
ਜਸਵਿੰਦਰ ਬਰਾੜ ਦੀ ਵਾਲਾ ਵਾਕਿਆ ਕੀ ਸੀ ਕਿ ਉਹਨਾਂ ਨੂੰ ਪਾਪਾ ਵੱਲੋਂ ਅਪਰੋਚ ਕੀਤਾ ਗਿਆ ਸੀ ਤੇ ਜਸਵਿੰਦਰ ਬਰਾੜ ਜੀ ਖੁਸ਼ੀ-ਖੁਸ਼ੀ ਅਸੈਪਟ ਕਰਦੇ ਸੀ, ਪਰ ਉਹ ਆਪਦੀ ਕਿਸੇ ਮਜਬੂਰੀ ਕਰਕੇ ਨਹੀਂ ਕਰ ਸਕੇ।
ਜੀ।
ਉਹਨਾਂ ਦੀ ਮਜਬੂਰੀ ਕੀ ਸੀ? ਉਹ ਕਹਿੰਦੇ ਕਿ ਮੈਂ 2 ਦਿਨ ਤੋਂ ਵੱਧ ਆਪਦੇ ਘਰ ਤੋਂ ਬਾਹਰ ਨਹੀਂ ਰਹਿ ਸਕਦੀ।
ਜੀ।
ਉਹਨਾਂ ਦਾ ਇਮੋਸ਼ਨ ਸੀ, ਉਹਨਾਂ ਦੀ ਫੀਲਿੰਗ ਸੀ, ਉਹਨਾਂ ਦੀ ਮਜਬੂਰੀ ਸੀ।
ਹੂੰ।
ਉਹ ਕਹਿੰਦੇ ਜੀ ਮੇਜਰ ਰਾਜਸਥਾਨੀ ਤਾਂ 2-2 ਮਹੀਨੇ ਫਿਰ ਰਾਜਸਥਾਨ ਤੋਂ ਨਹੀਂ ਮੁੜਦਾ ਸੀ, ਪ੍ਰੋਗਰਾਮ ਹੀ ਇੰਨੇ ਸੀਗੇ ਜੀ, ਤਾਂ ਉਹ ਇਸ ਕਾਰਨ ਨਹੀਂ ਨਿਭਾ ਸਕੇ ਪੈਸੇ।
ਹੂੰ।
ਹਾਲਾਂਕਿ ਉਹਨਾਂ ਨੂੰ ਜਸਵਿੰਦਰ ਬਰਾੜ ਜੀ ਨੇ ਆਪਦੇ ਇੰਟਰਵਿਊ ਦੇ ਵਿੱਚ ਹੀ ਦੱਸਿਆ ਵੀ ਪੂਰੇ ਹੱਕ ਦੇ ਪੂਰੇ ਸੋਹਣੇ ਪੈਸੇ ਮਿਲ ਰਹੇ ਸੀ, ਪਰ ਉਹ ਕਹਿੰਦੇ ਕਿ ਮੇਰੀ ਮਜਬੂਰੀ ਆ ਵੀ ਮੈਂ 2 ਦਿਨ ਤੋਂ ਬਾਅਦ ਘਰੋਂ ਦੂਰ ਰਹਿ ਨਹੀਂ ਸਕਦੇ, ਤੇ ਰਾਜਸਥਾਨੀ ਸਾਹਿਬ ਦਾ ਫਿਰ 2-2 ਮਹੀਨੇ ਸਾਜ਼ ਲੈਂਦਾ ਨਹੀਂ ਸੀ ਗੱਡੀਆਂ 'ਚੋਂ ਜੀ।
ਜੀ। ਜੀ। ਅਮਰਤਾ ਵਿਰਕ ਵੀ ਗਾਉਂਦੇ ਰਹੇ ਨੇ।
ਹਾਂਜੀ, ਅਮਰਤਾ ਵਿਰਕ ਜੀ ਨੇ 6-7 ਮਹੀਨੇ ਲਗਾਤਾਰ ਅਖਾੜੇ ਜੋ ਹੈ ਸਟੇਜ ਸਾਂਝੀ ਕੀਤੀ ਹੈ।
ਟੇਪ ਨਹੀਂ ਆਈ ਕੋਈ?
ਟੇਪ ਦੀ ਰਿਕਾਰਡਿੰਗ ਨਹੀਂ ਅਮਰਤਾ ਵਿਰਕ ਜੀ ਨਾਲ ਹੋਈ ਹੈ।
ਜੀ।
ਉਹ ਰਿਕਾਰਡਿੰਗ ਸੁਰਪ੍ਰੀਤ ਸੋਨੀ, ਹੋਰ ਕਲਾਕਾਰ ਸਾਥੀ ਸੀ ਉਹਨਾਂ ਦੇ, ਉਹਨਾਂ ਨਾਲ ਹੋਈ ਹੈ।
ਜੀ। ਜੀ।
ਅਮਰਤਾ ਵਿਰਕ ਜੀ ਨੇ ਇਕੱਲੇ ਅਖਾੜੇ ਲਾਏ ਨੇ।
ਅਖਾੜੇ ਲਾਏ ਨੇ।
ਸ਼ੁਰੂਆਤ ਅਮਰਤਾ ਵਿਰਕ ਜੀ ਦੀ ਇੱਥੋਂ ਹੋਈ ਹੈ।
ਹੂੰ।
ਪਾਪਾ ਦੀ ਖਾਸੀਅਤ ਦੇ ਅੱਜ ਜ਼ਿਆਦਾ ਪਿਆਰ ਦਾ ਕਾਰਨ ਜੋ ਇੰਡਸਟਰੀ ਕਰਦੀ ਹੈ, ਉਹ ਕਾਰਨ ਇਹ ਹੈ ਨਵਿਆਂ ਨੂੰ ਮੌਕਾ ਦਿੰਦੇ ਸੀ।
ਜੀ। ਹੂੰ।
ਸਾਡੇ ਘਰੇ ਜੋ ਚਿੱਠੀ ਰਾਹੀਂ ਵੀ ਗੀਤ ਆ ਜਾਂਦਾ ਸੀ, ਰਿਕਾਰਡ ਹੋਏ ਆ।
ਹੂੰ।
ਚੁੰਨੀ ਸ਼ਗਨਾਂ ਜੀ ਇੱਕ ਇਹ ਇਹੋ ਜਿਹਾ ਗੀਤ ਹੈ ਜੋ ਚਿੱਠੀ ਰਾਹੀਂ ਆਇਆ ਸੀ, ਰਿਕਾਰਡ ਹੋਇਆ ਤੇ ਟਾਈਟਲ Song ਬਣਿਆ।
ਕਾਰ ਰੀਬਨਾਂ ਵਾਲੀ?
ਕਾਰ ਰੀਬਨਾਂ ਵਾਲੀ ਤਾਂ ਚਲੋ ਆਇਆ ਸੀ ਵੈਸੇ ਗੀਤ ਉਹਨਾਂ ਕੋਲੇ, ਪਰ ਬਹੁਤ ਸਾਰੇ ਗੀਤ ਸੀ ਚਿੱਠੀਆਂ ਰਾਹੀਂ ਆਉਂਦੇ ਸੀ।
ਹਾਂ, ਚਿੱਠੀ ਰਾਹੀਂ ਆ ਜਾਣਾ ਗਾਣਾ ਤੇ ਉਹ ਰਿਕਾਰਡ ਕਰ ਦਿੰਦੇ ਸੀ।
ਇਹ ਦੇਖ ਕੇ ਇਹਨਾਂ ਨੇ ਗੀਤ ਉਹ ਦੇਖਣਾ, ਸਾਰੇ ਗੀਤ ਦੇਖਦੇ ਸੀ।
ਹਾਂ, ਚੇਲਿਆਂ ਦਾ ਬੜਾ ਰੌਲਾ ਪੈਂਦਾ, ਮੇਜਰ ਰਾਜਸਥਾਨੀ ਦਾ ਚੇਲਾ ਕਿਤੇ ਰਾਜਸਥਾਨ ਤੋਂ ਆ ਜਾਂਦਾ ਬਾਹਰ, ਕੋਈ ਪੰਜਾਬ ਚੋਂ ਆ ਜਾਂਦਾ ਹੈ। ਪਰਿਵਾਰ ਕਹਿੰਦਾ ਚੇਲਾ ਕੋਈ ਹੈ ਹੀ ਨਹੀਂ ਖਾਸ,
ਦੇਖੋ ਜੀ, ਚੇਲੇ ਦੀ ਤਾਂ ਗੱਲ ਆਏ ਆ ਵੀ
ਕਿ ਨਾ ਹੀ ਵਰਤਦੇ ਨੇ ਲੋਕ।
ਮੈਂ ਐਂ ਤਾਂ ਨਹੀਂ ਕਹਿੰਦਾ ਚਲੋ ਨਾਮ ਵਰਤਦੇ ਨੇ, ਜੇ ਇੱਕ ਨਾਮ ਰਾਜਸਥਾਨੀ ਲਾਉਣ ਨਾਲ ਤੇ ਇੱਕ ਪਾਪਾ ਦੀ ਫੋਟੋ ਲਾਉਣ ਨਾਲ ਉਹਨਾਂ ਦੀ ਰੁਜ਼ਗਾਰ ਚੱਲਦਾ, ਸਾਨੂੰ ਕੀ ਇਤਰਾਜ਼ ਹੋ ਸਕਦਾ?
ਹੂੰ।
ਅਸੀਂ ਕਾਪੀਰਾਈਟ ਵਾਲੇ ਮਸਲੇ 'ਚ ਕਦੇ ਪਏ ਨਹੀਂ, ਜੇ ਅਸੀਂ ਇਸ 'ਚ ਵੀ ਪੈ ਜਾਂਦੇ ਫਿਰ ਬਾਕੀਆਂ ਦੇ।
ਮੈਨੂੰ ਇਹ ਗੱਲ ਬੜੀ ਖੂਬਸੂਰਤ ਲੱਗਦੀ ਹੈ ਕਿ ਬਹੁਤ ਸਾਰੇ ਪਰਿਵਾਰਾਂ ਜਦੋਂ ਜੇ ਇਸ ਤਰ੍ਹਾਂ ਦੇ ਨਾਮੀ ਸਿੰਗਰਾਂ ਦੀ ਗੱਲ ਕਰੀਏ, ਪਰਿਵਾਰ ਅੱਗੇ ਆ ਜਾਂਦੇ ਆ। ਉਹ ਕਹਿੰਦੇ ਕਿ ਮਤਲਬ ਇੰਟਰਵਿਊਆਂ ਚੱਲਣ ਲੱਗ ਜਾਂਦੀਆਂ, ਕੰਟਰੋਵਰਸੀਆਂ ਕ੍ਰੀਏਟ ਹੋਣ ਲੱਗ ਜਾਂਦੀਆਂ, ਫਲਾਣੇ ਨੇ ਫਲਾਣੇ ਨੂੰ ਕਹਿਤਾ। ਪਰ ਤੁਸੀਂ ਬੜੇ ਸ਼ਾਂਤ ਹੋ। ਤੁਸੀਂ ਤਾਂ ਮੂਸੇਵਾਲਾ, ਸਿੱਧੂ ਮੂਸੇਵਾਲਾ ਜੀ ਨੇ ਜਿਹੜਾ ਗਾਣਾ ਗਾਇਆ, ਉਦੋਂ ਬਾਅਦ ਵੀ ਕੋਈ ਬਾਹਲੀ ਚਰਚਾ 'ਚ ਨਹੀਂ ਤੁਸੀਂ ਰੱਖਿਆ ਕੋਈ ਗੱਲ।
ਜੀ ਬਿਲਕੁਲ, ਇਹੀ ਕਾਰਨ ਆ, ਤੁਹਾਨੂੰ ਪਹਿਲਾਂ ਦੱਸਿਆ ਵੀ ਸਾਨੂੰ ਫੇਮ ਦੀ ਕੋਈ ਭੁੱਖ ਹੈ ਹੀ ਨਹੀਂ। ਜਿੰਨਾ ਸਾਡਾ ਸੋਰਸ ਹੈ ਅਸੀਂ ਓਨੇ 'ਚ ਬਹੁਤ ਕੁਛ ਹੈ।
ਹੂੰ।
ਇੱਕ ਪਰਿਵਾਰ ਦੇ ਵਿੱਚ ਜਦੋਂ ਇੱਕ ਮਾਂ ਰੋਜ਼ ਪਾਠ ਕਰਦੀ ਹੈ ਪਰਿਵਾਰ ਦੀ ਖੁਸ਼ੀ ਲਈ, ਪਰਿਵਾਰ ਦੇ ਭਲੇ ਲਈ, ਸਾਡੇ ਲਈ ਤਾਂ ਦੁਆਵਾਂ ਕਰਨ ਵਾਲੀ ਇੰਨੀ ਦੁਨੀਆ ਹੈ, ਜਿੰਨੇ ਸੁਣਦੇ ਆ ਉਹ ਦੁਆ ਕਰਦੇ ਨੇ ਕਿ ਰਾਜਸਥਾਨੀ ਦਾ ਪਰਿਵਾਰ ਸੁਖੀ ਰਹੇ।
ਜੀ। ਜੀ। ਹੂੰ।
ਇਹੀ ਕਾਰਨ ਅਸੀਂ ਅੱਜ ਬੜੇ ਸੰਤੁਸ਼ਟ ਹੈ।
ਜੀ।
ਜਿੰਨਾ ਸਾਡੇ ਕੋਲੇ ਸੋਰਸ ਹੈ ਅਸੀਂ ਉਸ ਨਾਲ ਸੰਤੁਸ਼ਟ ਹੈ, ਅਸੀਂ ਬਹੁਤ ਖੁਸ਼ ਰਹਿੰਦੇ ਹਾਂ।
ਤੁਹਾਡੇ ਲਈ ਸਵਾਲ ਇਹ ਹੈ ਕਿ ਵੀ ਜਦੋਂ ਰਾਜਸਥਾਨੀ ਇਸ ਦੁਨੀਆ ਤੋਂ ਚਲੇ ਜਾਂਦੇ ਆ, ਬੱਚੇ ਬਹੁਤ ਛੋਟੇ ਨੇ, ਨਵਦੀਪ ਛੋਟਾ ਹੈਗਾ 4 ਸਾਲ ਦਾ, ਤਾਂ ਉਸ ਤੋਂ ਬਾਅਦ ਤੁਹਾਡੇ ਤੇ ਤਾਂ ਬਹੁਤ ਮੁਸ਼ਕਲ ਆ ਗਈ ਹੈ ਕਿ ਬੱਚਿਆਂ ਨੂੰ ਪਾਲਣਾ।
ਹਾਂਜੀ। ਹਾਂਜੀ।
ਨਵਦੀਪ ਅਕਸਰ ਇੰਟਰਵਿਊ ਦੇ ਵਿੱਚ ਗੱਲ ਕਰਦਾ ਕਿ ਮੇਰੀ ਮਾਂ ਮੇਰੇ ਨਾਲ ਖੜੀ ਹੈ, ਮੈਂ ਮੇਜਰ ਸਾਹਿਬ ਨਾਲੋਂ ਵੱਧ ਪਿਆਰ ਆਪਦੀ ਮਾਂ ਨੂੰ ਕਰਦਾ।
ਹਾਂਜੀ। ਹਾਂਜੀ ਹਾਂ, ਪਾਲਿਆ ਜੀ ਬੱਚਿਆਂ ਨੂੰ ਤਾਂ ਫਿਰ ਐਂ ਸਪੋਰਟ ਸੀਗੀ ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਦੀ ਬਹੁਤ ਵੱਡੀ।
ਹੂੰ।
ਸਾਡੇ ਇੱਥੇ ਹੀ ਰਹਿੰਦੇ ਆ ਸਿੰਗਲਾ ਪਰਿਵਾਰ, ਅਸੀਂ ਪਹਿਲਾਂ ਵੀ ਉਹਨਾਂ ਦਾ ਜ਼ਿਕਰ ਕੀਤਾ।
ਹੂੰ। ਇਹ ਦੋਸਤੀ ਬੜੀ ਕਮਾਲ ਦੀ ਲੱਗਦੀ ਹੈ ਮੈਨੂੰ ਤੁਹਾਡੀ ਉਸ ਪਰਿਵਾਰ ਨਾਲ।
ਉਹਨਾਂ ਦੀ ਬਹੁਤ ਵੱਡੀ। ਹਾਂਜੀ।
ਇਹ ਜੱਟ ਬਾਣੀਆਂ ਦੀ ਦੋਸਤੀ ਜੀ,
ਹਾਂ, ਜੱਟ ਬਾਣੀਏ ਵਾਲੀ ਦੋਸਤੀ।
ਹਾਂਜੀ।
ਇਹ ਸ਼ੁਰੂਆਤ ਡੈਡੀ ਨੇ ਕੀਤੀ ਸੀ, ਜੋ ਉਮਰਾਂ ਦੀ ਉਮਰਾਂ ਇਹ ਚੱਲਦੀ ਰਹਿਣੀ ਆ,
ਉੱਥੋਂ ਆਏ ਆ, ਅੱਜ ਤੱਕ ਵੀ ਨਿਭਾ ਰਹੇ ਹੋ ਤੁਸੀਂ
ਪੂਰਾ ਜੀ।
ਇਹ ਨਿਭੂਗੀ ਜੀ ਬਿਲਕੁਲ।
ਹਾਂਜੀ।
ਉਹੀ ਕਾਰਨ ਹੈ ਜੀ ਅੱਜ ਜੇ ਮੇਜਰ ਰਾਜਸਥਾਨੀ ਪਰਿਵਾਰ ਜੇ ਸੁਖੀ ਆ ਨਾ ਅੱਜ, ਜੇ ਮੇਰੇ ਕੋਲੇ ਕੁਝ ਸੋਰਸ ਹੈ, ਜੇ ਮੈਂ ਕੁਝ ਜੋੜਿਆ, ਉਹਦਾ ਕਾਰਨ ਸਿੰਗਲਾ ਪਰਿਵਾਰ ਹੀ ਹੈ।
ਬਿਜ਼ਨਸ ਵੀ ਸਾਂਝਾ। ਹੂੰ।
ਉਸ ਪਰਿਵਾਰ ਦੀ ਦੇਣ ਆ।
ਜੀ ਜੀ।
ਨਹੀਂ ਤਾਂ ਇੱਥੇ ਤਾਂ ਘਰ ਜੇ ਘਰ 'ਚ ਸਕੇ ਭਰਾ ਵੀ ਲੜ ਪੈਂਦੇ ਨੇ।
ਜੀ ਬਿਲਕੁਲ।
ਹਾਂ,
ਸਿੰਗਲਾ ਪਰਿਵਾਰ ਦੀ ਅੱਧੇ ਨਾਲ ਵੱਧ ਪ੍ਰਾਪਰਟੀ ਮੰਮੀ ਦੇ ਨਾਂ ਤੇ ਆ।
ਉਹਨਾਂ ਦੀ ਪ੍ਰਾਪਰਟੀ।
ਹਾਂ,
ਇਹ ਬਹੁਤ ਖੂਬਸੂਰਤ ਗੱਲ ਹੈ ਕਿ ਇੱਕ ਚੰਗੀ ਮਿਸਾਲ।
ਭਰਾ ਭਰਾ ਦੇ ਨਾਂ ਨਹੀਂ ਕਰਾਉਂਦਾ।
ਹਾਂ,
ਕਰਾਉਂਦਾ ਤੁਸੀਂ ਦੱਸ ਦਿਓ, ਨਹੀਂ ਕਰਾਉਂਦੇ।
ਹਾਂ।
ਸਿੰਗਲਾ ਪਰਿਵਾਰ ਦੀ ਅੱਧੀ ਪ੍ਰਾਪਰਟੀ ਦੇ।
ਪਿੰਡ ਜਾਂਦੇ ਹੋ ਹੁਣ ਤੁਸੀਂ ਉਧਰ?
ਜੀ ਬਿਲਕੁਲ ਜਾਂਦੇ ਆ।
ਜਾਂਦੇ ਆ ਜੀ ਪਿੰਡ।
ਉੱਥੇ ਪਰਿਵਾਰ 'ਚ ਕੌਣ ਕੌਣ ਹੁਣ?
ਇਹਨਾਂ ਦੇ ਤਾਇਆ ਜੀ ਹੈ ਜੀ ਨਵੀਂ ਦੇ, ਉੱਥੇ ਰਹਿੰਦੇ ਪਿੰਡ, ਉਹਨਾਂ ਦੇ ਬੱਚੇ ਹੈ।
ਜਿਹੜੇ ਬੋਰ ਸਿੰਘ ਦੀ ਗੱਲ ਤੁਸੀਂ ਕਰਦੇ?
ਨਹੀਂ
ਨਹੀਂ ਜੀ,
ਹਾਂ, ਉਹ ਰਾਵਲੇ ਰਹਿੰਦੇ।
ਨਹੀਂ, ਉਹ ਰਾਵਲੇ ਰਹਿੰਦੇ ਆ ਜੀ।
ਅੱਛਾ ਜੀ।
ਹਾਂ, ਇੱਕ ਹੋਰ ਵੱਡੇ ਤਾਇਆ ਜੀ ਰਹਿੰਦੇ ਇਹਨਾਂ ਦੇ।
ਇਹ ਜਿਹੜੇ ਬੈਗ ਚੱਕਣ ਵਾਲੇ ਸੀਗੇ ਰਿਸ਼ਤੇਦਾਰ, ਇਹ ਕਿਹੜੇ ਸੀ?
ਦੇਖੋ ਜੀ, ਬੈਗ ਚੱਕਣ ਵਾਲੇ ਰਿਸ਼ਤੇਦਾਰ ਤਾਂ ਕਾਫੀ ਹੋ ਗਏ ਸੀ, ਪਰ ਇਸ ਬਾਰੇ ਮੰਮੀ ਦੱਸਣਗੇ।
ਨਹੀਂ, ਵੈਸੇ ਪੁੱਛਿਆ ਜੇ ਦੱਸ ਉਹਦਾ ਮੈਂ ਵੈਸੇ ਹਾਸਿਆ ਗੱਲ ਹੈ ਵੀ ਯਾਰ ਤੁਸੀਂ ਕਹਿੰਦੇ ਹੋ ਕਿ ਬੈਗ ਬਾਅਦ ਚ ਇਹ ਤਾਂ ਹੁੰਦਾ ਹੀ ਹੈ, ਕੁਦਰਤੀ ਹੈ।
ਨਹੀਂ ਜੀ, ਬਸ ਹੁਣ ਇਹ ਤਾਂ।
ਦੇਖੋ ਹੈਪੀ ਜੀ, ਉਹ
ਜਦੋਂ ਬੰਦਾ ਕਿਸੇ ਮੁਕਾਮ ਤੇ ਪਹੁੰਚ ਜਾਂਦਾ ਤਾਂ ਸਾਰੇ ਕੋਈ ਨਾ ਹਰੇਕ ਹੀ ਕਹਿੰਦਾ ਕਿ ਮੇਰਾ ਚਾਚਾ ਜੀ, ਇਹ ਮੇਰਾ ਭਰਾ ਹੈ, ਇਹ ਮੇਰਾ ਫਲਾਨਾ ਰਿਸ਼ਤੇਦਾਰ ਹੈ, ਕਹਿਣ ਲੱਗ ਜਾਂਦੇ ਨੇ।
ਹੈਪੀ ਜੀ, ਫਰਕ ਨਹੀਂ ਪੈਂਦਾ ਸੀ, ਪੈਸੇ ਦਾ ਕੋਈ ਮੋਹ ਨਹੀਂ ਸੀਗਾ।
ਉਹਨਾਂ ਨੂੰ ਕੋਈ ਮੋਹ ਨਹੀਂ ਸੀ।
ਨਾ, ਕੋਈ ਫਰਕ ਹੀ ਨਹੀਂ ਪੈਂਦਾ ਸੀ ਬੈਗ ਕਿੱਥੇ ਹੈ। ਕੋਈ ਹਿਸਾਬ ਕਿਤਾਬ ਨਹੀਂ ਸੀ, ਕੋਈ ਪੈਸੇ ਦਾ ਮੋਹ ਨਹੀਂ ਸੀ।
ਪੈਸੇ ਜੋੜ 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 ਗਏ ਸੀਗੇ ਕੁਛ?
ਜੀ ਬਿਲਕੁਲ, ਜਿੰਨਾ ਉਹ ਕਰਕੇ ਗਏ ਆ, ਮੈਂ ਸਾਰੀ ਉਮਰ ਵਿਹਲਾ ਬਹਿ ਕੇ ਵੀ ਖਾ ਸਕਦਾ।
ਇੱਕ ਗੱਲ ਤੁਸੀਂ ਇਹ ਵੀ ਕਹਿੰਦੇ ਹੋ ਕਿ ਨਵਦੀਪ ਦੇ ਜਨਮ ਵੇਲੇ ਸਾਡੇ ਕੋਲੇ ਕੁਝ ਵੀ ਨਹੀਂ ਸੀਗਾ, ਪਰ ਬੇਟੀ ਦੇ ਜਨਮ ਵੇਲੇ ਦੋ ਗੱਡੀਆਂ ਘਰੇ ਖੜੀਆਂ ਸੀ।
ਹਾਂ,
ਜੀ ਬਿਲਕੁਲ। ਸਿੰਗਿੰਗ ਕਰੀਅਰ ਉਦੋਂ ਸ਼ੁਰੂ ਕੀਤਾ ਹੀ ਸੀ ਜਦੋਂ ਮੇਰਾ ਜਨਮ ਹੋਇਆ।
ਜੀ।
ਇੱਕ ਸਾਲ ਬਾਅਦ ਕਾਫੀ ਕੁਛ ਸੀ ਸਾਡੇ ਕੋਲੇ, ਸਭ ਉਹਨਾਂ ਦੀ ਇੱਕ ਇਕੱਲਿਆਂ ਦੀ ਮਿਹਨਤ।
ਬੇਟੀ ਦਾ ਨਾਮ ਕੀ ਹੈ ਤੁਹਾਡੇ?
ਨਵਜੋਤ ਹੈ ਜੀ, ਨਵਜੋਤ ਕੌਰ।
ਨਵਜੋਤ। ਨਵਜੋਤ, ਹਾਂ, ਨਵਜੋਤ ਦੀ ਤੁਸੀਂ ਗੱਲ ਕਰਦੇ ਨੇ ਅਕਸਰ।
ਜੀ
ਹਾਂਜੀ।
ਨਵਦੀਪ, ਹੁਣ ਤੁਸੀਂ ਸੋਚ ਰਹੇ ਹੋ ਕਿ ਗਾਣੇ ਤੁਸੀਂ ਲੈ ਕੇ ਆ ਰਹੇ ਹੋ, ਬਬਲੀ ਬਾਈ ਹੋਣਾ ਜਿਹੜੇ ਉਹਨਾਂ ਦੇ ਚੇਲੇ ਨੇ, ਹਨਾ,
ਜੀ। ਜੋ ਉਹਨਾਂ ਦੇ ਅਸਲੀ ਸ਼ਾਗਿਰਦ ਨੇ, ਜਿਨ੍ਹਾਂ ਨੇ ਉਹਨਾਂ ਕੋਲੋਂ ਸਿੱਖਿਆ।
ਅਸਲੀ ਸ਼ਾਗਿਰਦ ਨੇ, ਆਵਾਜ਼ ਦੀ ਟੋਨ ਵੀ ਉਹਨਾਂ ਨਾਲ ਮਿਲਦੀ ਉਹਨਾਂ ਦੀ। ਹਾਂ
ਜੀ ਜੀ, ਉਹਨਾਂ ਨੇ ਸਿੱਖਿਆ ਪਾਪਾ ਕੋਲੋਂ, ਸਾਡੇ ਘਰੇ ਰਹਿ ਕੇ ਸਿੱਖਿਆ।
ਜੀ ਬਿਲਕੁਲ। ਉਹਨਾਂ ਦੇ ਨਾਲ ਤੁਸੀਂ ਗਾਣਾ ਹੁਣ ਕਰ ਵੀ ਰਹੇ ਹੋ, ਸ਼ੂਟ ਕਰ ਰਹੇ ਹੋ।
ਜੀ। ਸਾਨੂੰ ਐਕਚੁਅਲੀ ਮੈਂ ਪਾਪਾ ਦੇ ਖਾੜਿਆਂ ਦੀ ਕਾਫੀ ਕਲੈਕਸ਼ਨ ਕੀਤੀ ਸੀ ਤੇ ਪਾਪਾ ਦਾ ਜੋ ਫੇਸਬੁੱਕ ਪੇਜ ਹੈ ਉਹ 'ਤੇ ਸਾਨੂੰ ਕਾਫੀ ਡਿਮਾਂਡ ਆਉਂਦੀ ਹੈ ਖਾੜਿਆਂ ਦੀ। ਅੱਜ ਵੀ ਦੇਖੋ ਲੋਕ ਪਸੰਦ ਕਰਦੇ ਆ ਖਾੜੇ ਉਹਨਾਂ ਦੇ ਦੇਖਣੇ। ਉਸ ਤੋਂ ਸਾਨੂੰ ਕੁਝ ਗੀਤ ਮਿਲੇ ਸੀ ਜੋ ਰਿਕਾਰਡ ਨਹੀਂ ਹੋਏ।
ਉਹ ਗੀਤ ਰਿਕਾਰਡ ਕਰ ਰਹੇ ਹੋ।
ਅਸੀਂ ਜੋ ਰਿਕਾਰਡ ਉਹਨਾਂ ਦੇ ਨਹੀਂ ਹੋਏ ਸੀ, ਸਿਰਫ ਖਾੜਿਆਂ ਤੇ ਉਹਨਾਂ ਨੇ ਗਾਏ ਸੀ।
ਉਹਨਾਂ ਦੀ ਇੱਕ ਕਾਪੀ ਪਈ ਹੈ ਤੁਹਾਡੇ ਕੋਲੇ, ਕੋਈ ਰਜਿਸਟਰ ਜੀ ਤੇ ਗਾਣੇ ਲਿਖੇ ਹੋਏ ਨੇ, ਉਹ ਵੀ ਪਈ ਹੋਈ ਹੈ।
ਜੀ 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 ਜੀ।
ਇਹ ਨਹੀਂ ਸੋਚਿਆ ਕਦੇ ਨਵਦੀਪ ਤੁਸੀਂ ਵੀ ਜਿਵੇਂ ਇੱਥੇ ਤਾਂ ਫਿਲਮਾਂ ਵੈਲੀਆਂ ਤੇ ਬਣ ਜਾਂਦੀਆਂ, ਗਾਣੇ ਵੈਲੀਆਂ ਤੇ ਹਿੱਟ ਹੋ ਜਾਂਦੇ ਆ ਕਿ ਫਲਾਨਾ ਵੈਲੀ, ਧੌਂਕਾ ਵੈਲੀ, ਮੇਜਰ ਰਾਜਸਥਾਨੀ ਹੋਣਾ ਦਾ ਤਾਂ ਇੱਕ ਜੀਵਨ ਹੈ, ਤੁਸੀਂ ਨਹੀਂ ਸੋਚਿਆ ਪਰਿਵਾਰ ਨੇ ਕਿ ਇਸ ਤੇ ਹੀ ਫਿਲਮ ਬਣਨੀ ਚਾਹੀਦੀ ਹੈ?
ਮੇਰੀ ਕਾਫੀ ਟਾਈਮ ਦੇਖੋ ਦਿਮਾਗ ਦੇ ਵਿੱਚ ਤਾਂ ਆਉਂਦੀ ਹੈ ਗੱਲ, ਪਰ ਹੁਣ ਤਾਂ ਤੁਹਾਨੂੰ ਦੱਸ ਰਿਹਾ ਕਿ ਮੇਰਾ ਰੁਝਾਨ ਇੱਧਰ ਵੱਧ ਗਿਆ ਜਦੋਂ ਦਾ ਅਹਿਸਾਸ ਹੋਇਆ। ਫਿਲਮ ਤਾਂ ਮੇਜਰ ਰਾਜਸਥਾਨੀ ਤੇ ਜ਼ਰੂਰ ਆਊਗੀ ਜੀ।
ਜੀ। ਪਰਿਵਾਰ ਬਣਾਊਗਾ?
ਜੀ ਜ਼ਰੂਰ ਬਣਾਵਾਂਗੇ।
ਕਿ ਤੁਸੀਂ ਚਾਹੁੰਦੇ ਹੋ ਕਿ ਕੋਈ ਸਪੋਰਟ ਕਰੇ, ਫਿਲਮ ਇੰਡਸਟਰੀ ਸਪੋਰਟ ਕਰੇ ਕਿ ਮੇਜਰ ਰਾਜਸਥਾਨੀ ਤੇ ਫਿਲਮ ਬਣੇ?
ਅਗਰ ਕੋਈ ਸਪੋਰਟ ਕਰਨ ਆਊਗਾ ਤਾਂ ਸਿਰ ਮੱਥੇ ਹੈ ਜੀ, ਨਹੀਂ ਆਪਦੇ ਇੰਨੇ ਕੁ ਸੋਰਸ ਹੈਗੇ, ਅਸੀਂ ਸਭ ਕੁਝ ਕਰ ਸਕਦੇ ਹਾਂ।
ਕਿਉਂਕਿ ਜੀਵਨ 'ਚ ਤਾਂ ਬਹੁਤ ਸਾਰੀਆਂ ਘਟਨਾਵਾਂ ਨੇ, ਉਹਦੇ ਗੈਂਗਸਟਰ ਦਾ ਕਤਲ, ਦੋ ਮਤਲਬ ਬਹੁਤ ਸਾਰੀਆਂ ਘਟਨਾਵਾਂ ਨੂੰ ਦੇਖ ਕੇ ਮੇਜਰ ਰਾਜਸਥਾਨੀ ਕਿਵੇਂ ਬਣਦਾ ਹੈਗਾ, ਮੇਜਰ ਤੋਂ ਰਾਜਸਥਾਨੀ ਕਿੱਦਾਂ ਸਫ਼ਰ।
ਜੀ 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 ਜੀ। ਸੋਸ਼ਲ ਮੀਡੀਆ ਤੇ ਇਸ ਟਾਈਮ ਕਾਫੀ ਸਾਡਾ ਇਹ ਟੌਪਿਕ ਜੋ ਹੈ ਚੱਲ ਰਿਹਾ ਮੂਵੀ ਬਾਰੇ, ਸਰੋਤੇ ਚਾਹੁੰਦੇ ਆ ਤਾਂ ਜੀ ਹੈਪੀ ਜੀ ਪੂਰੀ ਕੋਸ਼ਿਸ਼ ਰਹੂਗੀ ਇਹ ਕੰਮ ਜਲਦੀ ਤੋਂ ਜਲਦੀ ਹੋਵੇ।
ਜੀ। ਤੁਸੀਂ ਤਾਂ ਨਹੀਂ ਰੋਕੋਗੇ ਜੀ ਹੁਣ?
ਨਹੀਂ ਨਹੀਂ, ਹੁਣ ਨਹੀਂ ਰੋਕਦੇ ਜੀ।
ਹਾਂ, ਹੁਣ ਤੁਹਾਨੂੰ ਵਿਸ਼ਵਾਸ ਹੈ ਕਿ ਬੇਟਾ ਸਾਡਾ ਨਹੀਂ ਜਾਏਗਾ ਉਸ।
ਹੁਣ ਹਾਂਜੀ ਹਾਂਜੀ, ਹੁਣ ਵਿਸ਼ਵਾਸ ਬਣ ਗਿਆ ਜੀ ਪੂਰਾ ਇਹਨਾਂ ਤੇ, ਹੁਣ ਨਹੀਂ ਰੋਕਦੇ।
ਹਾਂ, ਪੁੱਤ ਨੂੰ ਅੱਗੇ ਲਿਆਉਂਗੇ ਪੋਤੇ ਨੂੰ?
ਪੋਤੇ ਨੂੰ ਲਿਆਵਾਂਗੇ ਜੀ। <laughs> ਸੋਚਦੇ ਤਾਂ ਉਹਦੇ ਬਾਰੇ ਆ ਜੀ, ਬਾਕੀ ਉਹ ਕਿਸਮਤ ਬੱਚੇ ਦੀ ਹੈ ਨਾ।
ਜੀ ਜੀ, ਇੰਟਰਸਟ ਦਾ ਮਸਲਾ ਨਾ,
ਹੁਣ ਅਸੀਂ ਹਾਂਜੀ ਹਾਂ।
ਜੀ ਜੀ ਜੀ। ਅਸੀਂ ਆਪਣੀ ਮਿਹਨਤ ਪੂਰੀ ਜੀ ਜਾਨ ਲਾ ਕੇ ਕਰਾਂਗੇ, ਬਾਕੀ ਸਰੋਤਿਆਂ ਦੇ ਹੱਥ ਹੈ ਜੀ।
ਦਿਲਚਸਪੀ ਦਾ ਮਸਲਾ ਹੈ ਜੀ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ, ਇਸ ਪ੍ਰੋਗਰਾਮ ਦੇ ਵਿੱਚ ਆਪਣੀ ਗੱਲ ਰੱਖਣ ਲਈ ਬਹੁਤ ਬਹੁਤ ਸ਼ੁਕਰੀਆ।
Thank you happy ਜੀ।